ਹਾਂ, ਕਿਆ ਹੋਇਆ?
ਜੈਕ ਲੱਗਦਾ, ਦੇਖ ਕੇ ਮੈਂ ਮਗਰ ਮੋਟਰਸਾਈਕਲ ਵੀ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਕਹਾਵਤ ਢੁੱਕ ਗਈ ਜੀ, ਤੁਹਾਨੂੰ ਪਤਾ ਵੀ ਅਸੀਂ ਮੋਟਰਸਾਈਕਲ ਦੇਖਦੇ ਫਿਰਦੇ ਹਾਂ, ਪਰ ਮੋਟਰਸਾਈਕਲ ਕਹਿੰਦੇ ਆ ਵੀ ਵਿੱਕੀ ਕਹਿੰਦਾ ਵੀ ਜੇ ਲੈਣਾ ਤਾਂ ਘੁੰਮ ਫਿਰ ਕੇ ਲੈਣਾ।
ਹਾਂ, ਨਾ ਨਾ ਠੀਕ ਆ, ਤਿੰਨ ਚਾਰ ਜਿੰਨੇ ਵੀ ਏਜੰਸੀ ਹੈਗੇ।
ਉਹਦੇ ਉਹਦੇ ਬਾਅਦ ਉਹਦਾ ਉਹਦਾ ਸਪੋਰਟਰ ਬਣ ਗਿਆ ਮੇਰੇ ਯਾਰ ਦੋਸਤ ਨੂੰ ਵਿੱਕੀ ਨੇ ਆਪਣਾ ਯਾਰ ਦੋਸਤ ਬਣਾ ਲਿਆ ਸਰਪੰਚ ਸਾਹਿਬ ਨੂੰ।
ਸਰਪੰਚ ਸਾਹਿਬ,
ਇਹ ਵਿੱਕੀ ਇਹ ਵਿੱਕੀ ਕਣੀ ਉਹ ਰਲ ਗਿਆ ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹ ਰਲ ਗਿਆ ਜੀ ਗੱਲ। ਤੇ ਇੱਧਰ ਜਿਹੜਾ ਮੇਰਾ ਮਿੱਤਰ ਪਿਆਰਾ ਏ, ਇਹ ਇਹਦੇ ਪਰ ਇੱਕ ਗਾਣਾ ਢੁੱਕਦਾ ਏ, ਮੁੰਡਾ ਮਾਸੀ ਦਾ ਚਲਾਉਂਦਾ ਟੀ ਵੀ ਐਸ ਨੀ। ਹਾਂ, ਟੀ ਵੀ ਐਸ
ਟੀਵੀਐਸ ਲੈ ਕੇ ਉਹ ਟੀਵੀਐਸ ਟੀਵੀਐਸ ਲੈ ਕੇ ਟੀਵੀਐਸ ਲੈ ਕੇ
ਇਹਨੇ ਮੋਟਰਸਾਈਕਲ ਇਹਨੇ ਪਸੰਦ ਕਰਿਆ ਵਾ ਟੀ ਵੀ ਐਸ। ਟੀ ਵੀ ਐਸ ਅਸੀਂ ਘੁਮਾ ਕੇ ਲੈ ਕੇ ਆਏ ਤੇ ਤੁਹਾਨੂੰ ਪਤਾ ਪਿੱਛੇ ਜੇ ਨਾਨਕਿਆਂ ਨੂੰ ਗਏ ਸੀਗੇ, ਤੇ ਇਹ ਖਿੱਚ ਧੂ ਕੇ ਮੁੜ ਕੜ ਕੇ ਕਹਿੰਦੇ ਯਾਰ ਮੇਰੇ ਵਾਲੀ ਏਜੰਸੀ 'ਚ ਚੱਲੋ, ਆਪਣੇ ਵਾਲੀ ਏਜੰਸੀ 'ਚ ਸੀ ਜਾਂਦਾ,
ਨਾ, ਵਧੀਆ ਮੋਟਰਸਾਈਕਲ ਹੈ।
ਹਾਂ
ਟੀ ਵੀ ਐਸ ਵਾਲਿਆਂ ਦੀ ਏਜੰਸੀ ਨਹੀਂ, ਕਹਿੰਦਾ ਮੇਰੇ ਵਾਲੀ ਏਜੰਸੀ 'ਚ ਚੱਲੋ।
ਹਾਂ,
ਉੱਥੇ ਚੱਲੋ।
ਹੁਣ ਉੱਥੇ ਲੈ ਕੇ ਆ ਗਿਆ ਜੀ ਇਹ ਸਾਨੂੰ ਇਹ, ਤੇ ਟੀ ਵੀ ਐਸ ਦੀ ਏਜੰਸੀ 'ਚ ਬੈਠੇ ਜੀ, ਚ- ਜਲ ਪਾਣੀ ਅਸੀਂ ਗ੍ਰਹਿਣ ਕਰ ਲਿਆ ਤੇ ਹੁਣ ਅਸੀਂ ਮੁੰਡੇ ਦੀ ਵੇਟ ਕਰ ਰਹੇ ਹਾਂ ਜਿਹੜੇ ਨੇ ਸਾਨੂੰ ਉਰੇ ਮਾੜਾ ਜਿਹਾ ਕੁ ਦੱਸਣਾ ਹੈ। ਉਹ ਕਿਸੇ ਹੋਰ ਬੰਦੇ ਨੂੰ ਹੈਂਡਲ ਕਰ ਰਿਹਾ ਹਾਲ ਫਿਲਹਾਲ। ਉਹ ਕਹਿੰਦੇ ਭਾਜੀ ਦੋ ਮਿੰਟ ਬੈਠ ਜਾਓ, ਵੀ ਜੋ ਤੁਹਾਨੂੰ ਚਾਹੀਦਾ, ਜੋ ਤੁਹਾਡੀ ਇਨਕੁਆਰੀ ਆ, ਆਪਾਂ ਤੁਹਾਨੂੰ ਪੂਰੀ ਦੀ ਪੂਰੀ ਦਵਾਂਗੇ। ਸੋ ਉਹਨਾਂ ਟਾਈਮ ਦੇ ਵਿੱਚ ਜਿੱਥੇ ਉਹਨਾਂ ਕੋਲ ਕਸਟਮਰ ਤੋਂ ਪਹਿਲਾਂ ਆਏ ਵੇ, ਉਹਨਾਂ ਨੂੰ ਹੈਂਡਲ ਲੱਗੇ ਵੇ ਕਰਨ। ਫਿਰ ਕਹਿੰਦੇ ਵੀ ਤੁਸੀਂ ਬੈਠੋ, ਜਲ ਪਾਣੀ ਛਕ ਲਓ ਤੁਸੀਂ।
ਜਲ ਪਾਣੀ ਛਕ ਲਿਆ।
ਹਾਂ, ਅਸੀਂ ਜਲ ਪਾਣੀ ਅਸੀਂ ਭੱਜ
ਬਾਕੀ ਇਹਨਾਂ ਨੇ ਇੱਕ ਚੀਜ਼ ਹੋਰ ਵੀ ਰੱਖੀ ਹੋਈ ਹੈ ਇੱਥੇ,
ਹਾਂ,
ਕਿਆ ਚੀਜ਼ ਹੋ ਗਿਆ,
ਆਹ ਨੂਣ ਵੀ ਰੱਖਿਆ ਹੋਇਆ ਮੈਸਾਂ ਵਾਲਾ।
ਨੂਣ ਵੀ ਰੱਖਿਆ ਮੈਂ ਸਾਲਾ ਬਾਅਦ 'ਚ ਕੰਮ ਪੱਕਾ ਹੁੰਦਾ ਲੱਗਦਾ।
ਉਹ ਨਹੀਂ, ਇਹ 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 ਇਹਦੇ ਇਹਦੇ ਚ ਵੀ ਕੋਈ ਰਾਜ ਕੀ ਬਾਤ ਹੈ ਇਹ।
ਨਾ ਨਾ, ਜਿੰਨੇ ਵੀ ਆਪਣਾ ਵਪਾਰ ਆ ਨਾ ਆਪਣਾ,
ਹਾਂ,
ਉੱਚੀ ਬੋਲੋ ਜੀ,
ਵਪਾਰ ਕਰਦੇ ਆ ਉਹ
ਹੂੰ
ਸਾਰੇ ਉਹ ਰੱਖਦੇ ਆ।
ਸਾਰੇ ਰੱਖਦੇ ਆ।
ਉੱਚੀ ਬੋਲੋ ਜੀ।
ਹਾਂ
ਮੈਂ ਜਿੰਨੇ ਵੀ ਆ ਕੋਈ ਆਪਣਾ ਕਰਦੇ ਵਪਾਰ, ਕੋਈ ਵੀ
ਅੱਛਾ,
ਆ ਦੇਖਿਆ ਜੀ, ਇਹ ਜਿਹੜਾ ਮ- ਨੂਣ ਵਾਲਾ ਨੂਣ ਵਾਲਾ ਹੈਗਾ ਇਹ ਕੰਮ,
ਹਰੇਕ ਦੁਕਾਨ ਹਰੇਕ ਦੁਕਾਨ ਦੇ ਵਿੱਚ ਰੱਖਿਆ ਹੁੰਦਾ।
ਹੂੰ
ਹਰ ਦੁਕਾਨ ਦੇ ਵਿੱਚ ਪਲੇਟ 'ਚ ਐਡਾ ਬੜਾ ਡਲਾ ਰੱਖਿਆ ਬਾਈ ਹੁੰਦਾ ਉਹਨਾਂ ਨੇ।
ਫਿਰ ਆਪਾਂ ਵੀ ਰੱਖ ਲਈਏ ਦੁਕਾਨ 'ਚ
ਆਪਾਂ ਨਹੀਂ, ਆਪਾਂ ਰੱਖਦੇ ਆ ਜਿਹੜਾ ਡਲਾ ਨੂਣ ਵਾਲਾ ਮੈਸਾਂ ਵਾਲੇ ਖੁਰਲੀ 'ਚ।
ਮੈਸਾਂ ਵਾਲੇ ਕੋਲ ਚ, ਸਹੀ ਗੱਲ ਹੈ।
ਹਾਂ, ਸਾਨੂੰ ਮੈਂ ਸਹੀ ਬਰਕਤ ਕਰੀ ਜਾਵੇ ਉਹੀ ਬਹੁਤ ਆ।
ਨਹੀਂ ਹੁੰਦਾ ਹੈ।
ਉਹ ਵੀ ਠੀਕ ਹੈ। ਨਹੀਂ ਆਪਾਂ ਮੈਂ ਕਿਹਾ ਦੁਕਾਨ ਚ ਲਾ ਕੇ ਥੋੜੀ ਦੇਰ ਜੀ ਮਾਰੀ ਜਾਇਆ ਕਰੀਏ ਉਹਦੇ।
ਫਿਰ ਉਹ ਗੱਲ ਗਲਤ ਆ, ਫਿਰ ਆਪਾਂ ਜਾਨਵਰਾਂ ਦੀ ਲਿਸਟ 'ਚ ਨਹੀਂ ਨਾ ਹੋਣਾ ਹੈਗਾ
ਨਹੀਂ, ਹੁਣ ਰੱਖਿਆ ਕਦੇ ਵਾਸਤੇ ਤਾਂ ਹਫ਼ਤਾ ਹੋਵੇ।
ਬਈ। ਇਹ ਨਹੀਂ ਪਤਾ ਜ਼ਿਆਦਾ, ਫਿਰ ਮੈਂ ਹੁਣ ਕਿਆ ਕਹਿਣਾ ਵੀ ਕਈ ਗੁੱਸਾ ਕਰ ਸਕਦੇ ਆ,
ਨਹੀਂ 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 ਨਹੀਂ, ਗੁੱਸਾ ਨਹੀਂ ਹੈਗਾ ਇਹ, ਕੋਈ ਇਹਦੇ ਕੋਈ ਨੈਗੇਟਿਵ ਪੋਜ਼ਿਟਿਵ ਦਾ
ਗੁੱਸਾ ਨਹੀਂ, ਪੈਸੇ ਕੋਈ ਕੋਈ ਟੈਕਨੋਲੋਜੀ ਤਾਂ ਹੋਣੀ ਚਾਹੀਦੀ ਹੈ ਪਰ। ਅੱਛਾ
ਕੋਈ ਵੇਵਸ ਨਹੀਂ ਕੋਈ ਹੈਗੀਆਂ ਕੁਛ ਹੋ
ਅੱਛਾ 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 ਅੱਛਾ,
ਐਕਣਾ ਦਾ ਸਿਸਟਮ।
ਹੋ ਸਕਦਾ।
ਇਹ ਚੀਜ਼ ਹੈ।
ਬਾਕੀ
ਕੋਈ ਪਤਾ ਹੋਵੇ ਨਾ, ਕੋਈ
ਹਾਂ
ਬਾਕੀ ਜਿਹੜਾ ਬੰਦਾ ਸਾਡੇ ਨਾਲ ਜੁੜਿਆ ਵਾ, ਉਹ ਬੰਦਾ ਉਹ ਵੀ ਦੱਸ ਸਕਦਾ
ਵਾਸਤੂ ਦੇ ਨਾਲ ਸੰਬੰਧਿਤ ਹੈ, ਕੋਈ ਜੋਤਿਸ਼ ਦੇ ਨਾਲ।
ਹਾਂ, ਕੋਈ ਦੱਸ ਵੀ ਸਕਦਾ ਵੀ ਭਾਈ ਕੀ ਚੱਕਰ ਆ।
ਕਮੈਂਟ ਕਰਕੇ ਵੀ ਇਹਦਾ ਕਿਆ ਰਾਜ ਆ ਭਾਈ।
ਹਾਂ ਬਿਲਕੁਲ,
ਵੀ ਵੀ ਜਿਹੜੀ ਵਧੀਆ ਦੁਕਾਨ ਆ, ਕੋਈ ਵੀ ਹੈ, ਕੋਈ ਸਿਸਟਮ ਹੈ ਇੱਕਣਾ ਵਧੀਆ ਚੱਲ ਰਿਹਾ,
ਨਾ ਮੈਂ
ਮੈਂ ਮੈਂ ਦੇਖਿਆ ਹੈ ਜਦ ਅਸੀਂ ਜੈਸਮੀਨ ਵਾਸਤੇ ਗਹਿਣੇ ਬਣਵਾਏ ਤੇ, ਹੁਣ ਗਹਿਣਿਆਂ ਦੇ ਉੱਪਰ ਕਿਤੇ ਸਮਾਨ ਵਧੀਆ ਵਾਲਾ ਕੋਈ ਹੋ ਸਕਦਾ ਜਿੱਥੇ ਕਰੋੜਾਂ ਰੁਪਏ ਦਾ ਸਮਾਨ ਪਿਆ, ਉਹਨਾਂ ਨੇ ਵੀ ਰੱਖੇ ਵੇ।
ਉੱਥੇ ਪਿਆ ਦੇਖਿਆ।
ਮੈਂ ਵੀ
ਇੱਕ ਕਰਿਆਨੇ ਦੇ ਸਟੋਰ ਵਾਲਿਆਂ ਨੇ ਵੀ ਰੱਖੇ ਵੇ, ਕੱਪੜੇ ਵਾਲਿਆਂ ਨੇ ਵੀ ਰੱਖਿਆ ਵਾ।
ਕੱਪੜਿਆਂ ਨੇ
ਅੱਜ ਇੱਥੇ ਆ ਕੇ ਆਇਆ, ਇਹਨਾਂ ਨੇ ਵੀ ਰੱਖਿਆ ਵਾ। ਦੇ ਲਾ, ਉਰੇ ਵੀ ਤਾਂ ਲੱਖਾਂ ਰੁਪਏ ਦਾ ਸਮਾਨ ਪਿਆ।
ਮਠਿਆਈਆਂ ਦੀ ਦੁਕਾਨ ਮਾਈ ਪਏ ਉਹਨੇ ਮੂਹਰੇ।
ਫਿਰ ਇੱਦਾਂ ਕਰਨਾ ਪੈਣਾ ਵੀ ਹੁਣ ਮੋਟਰਸਾਈਕਲ ਜੇ ਲੈ ਕੇ ਚਲੇ ਗਏ ਤੇ ਮੋਟਰਸਾਈਕਲ ਦੇ ਮੂਹਰੇ ਰੱਖ ਕੇ ਲੈ ਕੇ ਚੱਲੀਏ।
ਹੋਰ ਹੈਗੇ ਆ ਤਿੰਨ ਚਾਰ ਡਲੇ ਪਏ ਇੱਕ
ਫਿਰ ਆਪਾਂ ਗੱਲ ਸੁਣ ਲੈ, ਮੇਰੀ ਗੱਲ ਸੁਣ, ਫਿਰ ਇਹ ਨੂੰ ਨਹੀਂ ਲੈ ਕੇ ਜਾਣਾ
ਇੱਕ ਲੁਕੋ ਲਓ।
ਹਾਂ।
ਆਪਾਂ, ਵੀਹ ਰੁਪਏ ਵਾਲੀ ਥੈਲੀ ਲੈ ਜੂਗੇ, ਖਾ ਤਾਂ ਲਊਂਗੇ ਘਰ, ਹੋਰ ਨਹੀਂ ਕੁਛ ਕੰਮ ਤਾਂ ਆਊਗੀ।
ਔਰ ਉਰੀ ਖੜਾ ਹੋਣਾ ਪਾਕਿਸਤਾਨੀ ਫਲਾਣਾ ਇੱਥੇ ਉਹਨੇ ਮਿਲ ਜਾਣੇ ਆਪਾਂ ਨੂੰ।
ਹਾਂ, ਨਹੀਂ, ਇਹਦਾ ਇਹਦਾ ਬੇਵਸ ਦਾ ਚੱਕਰ ਹੈਗਾ।
ਇਹ ਗੱਲ ਆ।
ਬੇਬਸਾ ਜੀ।
ਮੈਂ ਬਹੁਤ ਜਣਿਆਂ ਨੂੰ ਪੁੱਛਿਆ, ਮੇਰੇ ਮੈਂ ਨੈਚੁਰਲ ਕੁਐਸਚਨ ਦੁਕਾਨਦਾਰ ਕੋਲ ਹੀ ਹੁੰਦਾ ਜਾ ਕੇ, ਉਹ ਕਹਿੰਦੇ ਵੀ ਇਹਦੇ ਨਾਲ ਥੋੜਾ ਜਿਹਾ ਚੱਲ ਉਹਨਾਂ ਨੂੰ ਉਹਨਾਂ ਦੇ ਮਨ ਨੂੰ ਵੀ ਸੰਤੁਸ਼ਟੀ ਹੁੰਦੀ ਹੈ
ਹਾਂ,
ਬਸ ਗੱਲ ਹੋ ਮਾਨੋ
ਵੀ ਗਾਹਕ ਆਉਂਦਾ ਹੈ,
ਦਿਮਾਗ ਹੁੰਦਾ,
ਟਕੌੜੇ ਦੀ ਗੱਲ ਆ ਬਸ।
ਹਾਂ, ਪੋਜ਼ਿਟਿਵਿਟੀ ਵੀ ਬਸ ਸਾਡਾ ਮਾਲ ਵਧੀਆ ਵਿਕਦਾ ਹੈ ਵੀ ਬਸ
ਬਸ ਮੇਨ ਦਿਮਾਗ ਆਪਣਾ।
ਹਾਂ ਹਾਂ
ਆਪਣੀ ਸੰਤੁਸ਼ਟੀ ਹੈ ਬਸ ਬੰਦੇ ਨੂੰ ਜਿੱਥੇ ਜਿੱਥੇ ਨੂੰ
ਮਨ ਸੰਤੁਸ਼ਟੀ। ਦੇਖੋ, ਦਿਮਾਗ ਨੇ ਸਾਰਾ ਕੁਝ ਸੱਚ ਕਰ ਦੇਣਾ, ਜੋ ਮਰਜ਼ੀ ਕਰਾ ਲਓ ਸੱਚ।
ਹਾਂ,
ਹਾਂ, ਜੋ ਮਰਜ਼ੀ ਕਰਾ ਲਓ, ਸਹੀ ਗੱਲ ਆ।
ਬਸ ਇਹ ਤੁਹਾਨੂੰ ਇੱਕ ਜਰੀਆ ਮਿਲ ਗਿਆ ਪੁਆਇੰਟ, ਉਹਦੇ ਨਾਲ ਸੱਚ ਟ੍ਰਿਗਰ ਹੁੰਦੇ ਆ ਚੀਜ਼ਾਂ।
ਉਹ ਉਹ ਸਹੀ ਹੈ ਤਾਂ ਸਾਰੇ ਹੀ ਸਹੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਮੇਰੀ ਬੈਲਟ ਖਰਾਬ ਹੋ ਗਈ।
ਤੇ ਚਲੋ ਬੈਲਟ ਖਰਾਬ ਹੋ ਗਈ,
ਬੈਲਟ ਖਰਾਬ ਹੋ ਗਈ।
ਹਾਂ, ਪੁੱਛੋ ਵੀ ਬੈਲਟ ਨਾਲ ਦਊਂਗਾ ਮੋਟਰਸਾਈਕਲ ਦੇ।
ਲੈ ਲਾਂਗੇ, ਕੋਈ ਚੱਕਰ ਹੀ ਨਹੀਂ ਯਾਰ, ਕਿਆ ਗੱਲ ਕਰਤੀ।
ਉਹ ਹੈ ਉਹ ਕੱਪੜੇ ਦਾ ਪਏ ਆ ਦੂਏ।
ਕੱਪੜੇ ਪਏ ਆ ਦੂਏ।
ਇਹਨਾਂ ਨੇ ਕਹਿਣਾ ਮੋਟਰਸਾਈਕਲ ਲੈਣੇ ਵਾਲੇ ਬੜੋ ਸੀ, ਬੈਲਟਾਂ ਚਾਰ ਲਿਆ ਦਿੰਦੇ ਰੋਪੜ ਤੇ। ਉਹਨਾਂ ਨੂੰ ਕਿਹਾ ਸੌ ਸੌ ਰੁਪਈਏ ਦੇ ਬੈਲਟ ਲਿਆ ਜਿਹੜੀਆਂ ਤੇਰੀਆਂ ਪੰਜਾਹ ਪੰਜਾਹ ਰੁਪਏ ਵਾਲੀਆਂ ਚਾਰ।
ਬੈਲਟਾਂ ਨਾਲ ਉਰੀ ਆਊਗਾ।
ਤੇ ਹਾਂ
ਬਾਈ, ਸਾਡੇ ਮਾਸੀ ਦੇ ਮੁੰਡੇ ਦੀ ਏਜੰਸੀ ਹੈ।
ਹਾਂ, ਮਾਸੀ ਦੇ ਮੁੰਡੇ ਦੀ ਏਜੰਸੀ ਦੇਖ ਲੈ ਹੈਂ। ਮਾਸੀ ਕਹਿੰਦਾ ਮੇਰੇ ਵਾਲੀ ਏਜੰਸੀ 'ਚ ਚੱਲੋ, ਕਹਿੰਦਾ ਮੈਂ ਕਿਹਾ ਚਲੋ ਭਾਈ ਤੇਰੇ ਵਾਲੀ 'ਚ ਚੱਲਦੇ ਆ।
ਇਹਨੂੰ ਮਾਰ ਲਓ ਹੁਣ ਸਰਚ, ਦੇਖ ਲਓ ਕਿਹੜੇ ਕਿਹੜੇ ਮੋਟਰਸਾਈਕਲ ਦਿਖਾਉਂਦੇ ਆਪਾਂ ਨੂੰ, ਦਿਖਾਉਂਦੇ ਤੁਹਾਨੂੰ ਬਾਈ।
ਹਾਂ ਦੇਖਦੇ ਹਾਂ, ਠੀਕ ਹੈ ਜੀ।
ਉਹ ਕਿਆ।
ਅੱਛਾ, ਆਹ ਤਾਂ ਮੇਰੇ ਮਾਸੀ ਦੇ ਮੁੰਡੇ ਵਾਲੀ ਮੋਟਰਸਾਈਕਲ ਹੈ,
ਹਾਂਜੀ ਹਾਂਜੀ, ਇਹ ਸਰ ਰੇਡੀਓਨ ਇੱਕ ਸੌ ਦਸ ਸੀਸੀ ਬਾਈਕ ਹੈ।
ਇਹ ਇੱਕ ਸੌ ਦਸ ਸੀਸੀ ਵਿੱਚ ਹੈ, ਠੀਕ ਹੈ।
ਹਾਂ, ਇਹ ਸਰ ਇਹਦੀ ਜਿਹੜੀ ਪਰਫੋਰਮੈਂਸ ਹੈ, ਜਿਹੜੇ ਕਸਟਮਰ ਕਹਿੰਦੇ ਅਸੀਂ ਬਿਜ਼ਨਸ ਵੀ ਕਰਨਾ, ਅਸੀਂ ਖੇਤਾਂ 'ਚ ਵੀ ਚਲਾਉਣਾ, ਮਤਲਬ ਧੱਕਾ ਟਾਈਪ ਦੇਸੀ 'ਚ ਆਪਾਂ ਗੱਲ ਕਰੀਏ।
ਹੂੰ ਹਾਂ ਹਾਂ ਹਾਂ, ਅੱਛਾ ਠੀਕ ਹੈ।
ਇਹ ਬਾਈਕ ਤੇ ਤੁਸੀਂ ਜਿੰਨਾ ਮਰਜ਼ੀ ਵਜਨ ਰੱਖ ਲਓ ਤੇ ਜਿੰਨਾ ਮਰਜ਼ੀ ਸਰ ਇਹਨੂੰ ਖੇਤਾਂ 'ਚ ਚਲਾ ਲਓ, ਧੱਕਾ ਕਰ ਲਓ।
ਹੂੰ ਹੂੰ ਹੂੰ, ਹੂੰ ਜੀ ਜੀ।
ਇਹ ਬਾਈਕ ਦਾ ਜਿਹੜਾ ਮੁਕਾਬਲਾ ਕਹਿਣ ਨੂੰ ਇੱਕ ਸੌ ਦਸ ਆ, ਮੁਕਾਬਲਾ ਇਹ ਡੇਢ ਸੌ ਦਾ ਕਰੂਗਾ ਪਾਵਰ
ਧੱਕਾ ਅਸੀਂ
ਅੱਛਾ, ਡੇਢ ਸੌ।
ਦਾ ਜੀ। ਜਿੰਨੇ ਵੀ ਸਰ ਦੁੱਧ ਵਾਲੇ ਆ ਜਾਂ ਖੇਤਾਂ ਵਾਲੇ ਆ, ਇਹੀ ਬਾਈਕ ਚਲਾ ਰਹੇ ਆ, ਕਿਉਂਕਿ ਉਹਨਾਂ ਕੋਲ ਦੇਖ ਲਓ ਜੀ, ਦੋ ਕੁਆਂਟਲ ਵੀ ਦੁੱਧ ਹੋ ਜਾਂਦਾ, ਢਾਈ ਕੁਆਂਟਲ ਵੀ ਦੁੱਧ ਹੋ ਜਾਂਦਾ, ਤਿੰਨ ਕੁਆਂਟਲ ਵੀ ਹੋ ਜਾਂਦਾ।
ਹਾਂ। ਹੂੰ
ਉਹ ਸਾਰੇ ਇਸ ਮੋਟਰਸਾਈਕਲ ਲਾਈਕ ਕਰਦੇ। ਨਾ ਕੋਈ ਬਜਾਜ ਦਾ ਲੈਂਦਾ, ਨਾ ਕੋਈ ਹੋਂਡਾ ਦਾ ਲੈਂਦਾ, ਨਾ ਕੋਈ ਹੀਰੋ ਦਾ ਲੈਂਦਾ, ਟੀ ਵੀ ਐਸ ਰੇਓਨ ਹੀ ਲੈਂਦੇ ਆ।
ਅੱਛਾ,
ਜਾਂ ਜਿਹੜੇ ਖੇਤ ਵਾਲੇ ਆ, ਕੋਈ ਹੋਰ ਬਿਜ਼ਨਸ ਜਿੱਦਾਂ ਸਮਾਨ ਰੱਖਣਾ ਹਨਾ ਕਰਨਾ, ਉਹ ਵੀ ਇਹਨੂੰ ਲਾਈਕ ਕਰਦੇ ਆ।
ਤੇ ਇਹਦੀ ਮਾਈਲੇਜ ਕਿੰਨੀ ਹੈ?
ਮਾਈਲੇਜ ਸਰ ਇਹ ਤਕਰੀਬਨ ਮੇਰੇ ਹਿਸਾਬ ਨਾਲ ਅੱਸੀ ਕੁ ਦੇ ਕਰੀਬ ਮਾਈਲੇਜ ਕੱਢ ਦਿੰਦਾ। ਮਤਲਬ ਬਿਜ਼ਨਸਮੈਨ ਲਈ ਜਿਹਨੇ ਕੰਮ ਕਰਨਾ ਉਹਦੇ ਲਈ ਕਸਟਮਰ ਆ ਮੇਰੇ ਕੋਲ ਖੁਦ ਛਿਆਸੀ ਉਹ ਕਹਿੰਦਾ ਮੈਨੂੰ ਦੇ ਰਿਹਾ ਛਿਹੱਤਰ ਕਿਲੋ, ਛਿਹੱਤਰ।
ਹਾਂ, ਉਹ ਠੀਕ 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 ਠੀਕ।
ਦੇਖਿਓ, ਤੇ ਔਨ ਰੋਡ ਸਰ ਇਹ ਪੈ ਜਾਏਗਾ ਤੁਹਾਨੂੰ ਤਕਰੀਬਨ ਤਿਰਾਨਵੇਂ ਦਾ ਔਨ ਰੋਡ।
ਤੇ ਕੀ ਔਨ ਰੋਡ ਪ੍ਰਾਈਸ ਕਿੰਨੇ ਦਾ ਪੈਂਦਾ ਹੈ? ਔਨ ਰੋਡ ਹਨਾ?
ਹਾਂਜੀ ਹਾਂਜੀ, ਵਿਦ ਆਰ ਸੀ, ਪੰਜ ਸਾਲ ਦੀ ਇੰਸ਼ੋਰੈਂਸ ਬਣਾ ਕੇ।
ਕੋਈ ਉਹ ਚੱਲਦੀ ਹੈ ਕੋਈ ਸਕੀਮ ਸਕੂਮ ਐਕਸਚੇਂਜ ਦੀ ਜਾਂ ਕੁਛ ਚੱਲਦੀ?
ਐਕਸਚੇਂਜ ਆਫਰ ਚੱਲਦੀ ਸਰ। ਐਕਸਚੇਂਜ ਆਫਰ ਜਿੰਨਾ ਤੁਹਾਡਾ ਮਤਲਬ ਬਾਈਕ ਦਾ ਰੇਟ ਲੱਗੇਗਾ ਡੀਲਰ ਤੋਂ, ਆਪਾਂ ਦੋ ਹਜ਼ਾਰ ਰੁਪਇਆ ਵੱਧ ਐਕਸਟਰਾ ਕਰ ਦੂੰਗੇ ਜੀ।
ਉਸ ਤੋਂ ਐਕਸਟਰਾ ਕਰ ਦਿਓ। ਸਮਝ ਗਿਆ, ਸਮਝ ਗਿਆ, ਠੀਕ
ਜੀ ਸਰ, ਤੇ ਇਹਦੇ 'ਚ ਵੀ ਤੁਹਾਡਾ ਮਾਣ ਤਾਣ ਕਰਾਂਗੇ ਜ਼ਰੂਰ, ਦੋ ਹਜ਼ਾਰ ਰੁਪਏ ਇਹਦੇ 'ਤੇ ਵੀ ਡਿਸਕਾਊਂਟ ਲੱਗੂਗਾ ਜੀ।
ਠੀਕ ਹੈ, ਵਧੀਆ, ਠੀਕ ਹੈ। ਤੇ ਆਹ ਜਿਹੜਾ ਖੜਾ ਮਾਡਲ ਉਹ?
ਇਹ ਸਰ ਇੱਕ ਸੌ ਪੱਚੀ 'ਚ ਆ ਜਾਂਦਾ।
ਅੱਛਾ, ਠੀਕ ਹੈ।
ਇਹ ਕਈ ਕਸਟਮਰ ਹੁੰਦੇ ਆ, ਉਹਨਾਂ ਨੂੰ ਸ਼ੌਂਕ ਹੁੰਦਾ ਸਪੋਰਟਸ ਬਾਈਕ ਚਲਾਉਣ ਦਾ, ਇਹ ਉਹਨਾਂ ਲਈ ਹੈ ਜੀ।
ਹੂੰ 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 ਜੀ
ਕਸਟਮਰ ਨੂੰ ਹੁੰਦਾ ਕਿ ਯਾਰ ਮੈਨੂੰ ਬਾਈਕ ਵੀ ਹੈ ਨਾ ਸਪੋਰਟਸ ਲੁੱਕ 'ਚ ਮਿਲ ਜਾਵੇ, ਰੇਟ ਵੀ ਜਾਇਜ਼ ਹੋਵੇ।
ਹੂੰ ਜੀ
ਇਹ 'ਚ ਸਰ ਤਿੰਨ ਮਾਡਲ ਆ ਜਾਂਦੇ ਆ।
ਹੂੰ
ਇਹਦੇ 'ਚ ਇੱਕ ਆ ਜਾਂਦਾ ਬਿਨਾਂ ਡਿਸਕ ਤੋਂ, ਉਹ ਬਸ ਤੁਸੀਂ ਦੇਖੋ ਵੀ ਇੱਕ ਲੱਖ ਦਸ ਹਜ਼ਾਰ ਰੁਪਏ ਦਾ, ਡਿਸਕਾਊਂਟ ਕਰਕੇ ਇੱਕ ਅੱਠ ਦਾ।
ਠੀਕ ਹੈ, ਸਮਝ ਗਿਆ।
ਮਤਲਬ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਪਲੈਂਡਰ ਬਾਈਕ ਵੀ ਉਹੀ ਲੱਖ ਰੁਪਏ ਦੀ ਹੋਈ ਵੀ ਹੈ।
ਬਾਕੀ ਬਾਕੀ ਸਹੀ ਗੱਲ ਹੈ।
ਹਾਂ, ਸਪੋਰਟਸ ਲੁੱਕ 'ਚ ਕਸਟਮਰ ਨੂੰ ਇੱਕ ਲੱਖ ਅੱਠ ਹਜ਼ਾਰ ਰੁਪਏ ਦਾ ਬਾਈਕ ਮਿਲ ਜਾਣਾ on road with R C insurance ਪਾ ਕੇ।
ਹੂੰ on ਜੀ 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 ਠੀਕ।
ਦੇਖੋ ਜੀ, ਮੀਟਰ ਵੀ ਕਲਰਫੁੱਲ ਹੈ, ਵੈਸੇ ਕਨੈਕਸ਼ਨ ਨਹੀਂ ਹੋਏ ਪਏ ਇਹਦੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ
ਇੱਕੋ ਤੇ ਸਰ ਇਹਦੇ 'ਚ ਪਾਵਰ ਮੋਡ ਹੈ, ਇੱਕੋ ਉੱਪਰ ਚਲਾਉਣਾ ਲੋਕਲ, ਪਾਵਰ ਉੱਪਰ ਚਲਾਉਣਾ ਤਾਂ ਫਾਸਟ ਇੱਦਾਂ ਔਨ ਕਰ ਦਿਓ, ਹਾਂ ਤਾਂ ਪਾਵਰ ਤੇ ਕਰ ਸਕਦੇ ਹੋ।
ਜੀ। ਫਾਸਟ ਮੈਂ ਸਮਝ ਗਿਆ, ਸਮਝ
ਮੋਬਾਈਲ ਚਾਰਜ ਵੀ ਸਰ ਇਹਦੇ 'ਚ ਹੈਗਾ, ਦੇਖੋ ਇੱਥੇ ਲੱਗਦਾ।
ਜੀ, ਦੇਖ ਕੇ ਦੇਖ ਕੇ ਪੋਰਟ ਹੈਗਾ ਉਹਦੇ ਕੋਲ।
ਹਾਂਜੀ, ਚਾਬੀ ਵੀ ਇਹਦੀ ਸਰ ਸਟਾਈਲਿਸ਼ ਲੁੱਕ 'ਚ ਦੇਖੋ।
ਅੱਛਾ, ਤੇ ਚਲੋ ਹਾਂ, ਸਟਾਈਲਿਸ਼ ਲੁੱਕ ਤਾਂ ਚੱਲ ਇਹ ਮੈਂ ਮੰਨਦਾ ਵੱਡੀ ਗੱਲ।
ਵਧੀਆ ਸਰ। ਹਾਂਜੀ
ਜੇ ਆਪਾਂ ਨੇ ਥੋੜ੍ਹਾ ਜਿਹਾ ਉੱਪਰ ਜਾਣਾ ਹੋਵੇ, ਮਤਲਬ ਇੱਕ ਸੌ ਪੈਂਤੀ ਜਾਂ ਡੇਢ ਸੌ ਸੀਸੀ ਦੇ ਨੇੜੇ ਤੇੜੇ ਉਹਦੇ ਲਈ?
ਜੀ ਜੀ ਤਾਂ ਸਰ ਆਪਣੇ ਕੋਲ ਟੀ ਵੀ ਐਸ ਅਪਾਚੇ ਹੈਗਾ, ਪੁਰਾਣਾ ਚੱਲਦਾ ਆ ਰਿਹਾ ਜੀ ਸਭ ਤੋਂ ਜੀ।
ਅੱਛਾ, ਓਕੇ।
ਇਹ ਹਿਮਾਚਲ ਹੋ ਗਿਆ, ਬੱਦੀ ਹੋ ਗਿਆ।
ਜਿਹੜਾ ਆ ਸਪੋਰਟਸ ਵਿੱਚ ਹੈ, ਇਹਦੇ ਬਾਰੇ ਫਿਰ ਮਾੜਾ ਜਿਹਾ ਦੱਸੋ।
ਇਹ ਇਹ ਹਾਂ, ਇਹ ਸਰ ਹੈਗਾ ਸਪੋਰਟਸ ਬਾਈਕ, ਇਹ ਵੀ ਇੱਕ ਸੌ ਦਸ ਆ ਸਰ।
ਹੂੰ ਅੱਛਾ, ਇਹ ਵੀ ਇੱਕ ਸੌ ਦਸ ਆ ਉਹਦੇ ਵਾਂਗੂ ਹੀ।
ਹਾਂ, ਉਹ ਵੀ ਇੱਕ ਸੌ ਦਸ ਹੈ। ਇਹਦੀ ਪਰਫੋਰਮੈਂਸ ਜਿੱਦਾਂ ਡੇਲੀ ਵੇਜ ਬੰਦੇ ਕਿਸ਼ਤ ਵਾਲੇ ਹੁੰਦੇ ਆ ਜਾਂ ਜਿਹੜੇ ਆ ਸਮਾਨ ਹਨਾ, ਐਵਰੇਜ ਸਰ ਦੇਖੋ ਕੰਪਨੀ ਵੱਲੋਂ ਤਾਂ ਇਹਦਾ ਜਿਹੜਾ ਏਸ਼ੀਆ ਬੁੱਕ ਡਿਪੂ 'ਚ ਇੱਕ ਇੱਕ ਤੋਂ ਮਤਲਬ ਇੱਕ ਸੌ ਦਸ ਕਿਲੋਮੀਟਰ ਚੱਲਿਆ ਇਹ ਇੱਕ ਲੀਟਰ ਨਾਲ ਐਵਰੇਜ ਜ਼ਿਆਦਾ, ਮਤਲਬ ਲੋਕਲ ਇਹਦੀ ਨੱਬੇ ਕੁ ਦੀ ਐਵਰੇਜ ਕੱਢ ਦਿੰਦਾ ਆਪਣੇ ਲੋਕਲ ਸ਼ਹਿਰ 'ਚ।
ਓਕੇ, ਐਵਰੇਜ ਵਗੈਰਾ ਮਤਲਬ ਇਹ ਇਹ ਉਹਦੇ ਨਾਲ ਤੇ ਜ਼ਿਆਦਾ ਫਿਰ ਇਹਦਾ ਮਤਲਬ। ਹਾਂ, ਠੀਕ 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 ਹੈ। ਇੱਕ ਸੌ ਦਸ ਵਿੱਚ ਇਹ ਵੀ,
ਹੈ ਇੱਕ ਸੌ ਦਸ ਆ ਜੀ।
ਰੇਟ
ਯਾਨੀ ਇਹਦੇ ਨਾਲ ਤੇ ਤਕੜਾ ਕਹਿਣ ਮਤਲਬ ਤਕੜਾ ਉਹ ਉਹ ਮਤਲਬ ਝਾਲ ਝੱਲਣੇ ਵਾਲਾ।
ਹਾਂ, ਉਹਦਾ ਹਾਂ ਤਕੜਾ ਥੋੜਾ ਜੀ। ਹਾਂਜੀ, ਇਹਦਾ ਪ੍ਰਾਈਸ ਵੀ ਘੱਟ ਆ ਜੀ,
ਰੇਟ ਇਹਦਾ ਘੱਟ ਹੈ ਫਿਰ।
ਇਹਦਾ ਕਿੰਨਾ ਪ੍ਰਾਈਸ ਹੈ?
ਦਸ ਹਜ਼ਾਰ ਸਸਤਾ ਉਹਦੇ ਨਾਲ ਜੀ।
ਅੱਛਾ, ਦਸ ਹਜ਼ਾਰ ਸਸਤਾ ਵੀ ਹੈਗਾ, ਐਵਰੇਜ ਵੀ ਜ਼ਿਆਦਾ ਹੈ।
ਹਾਂਜੀ ਜੀ, ਐਵਰੇਜ ਵੀ ਜ਼ਿਆਦਾ।
ਜੀ,
ਰੂਟੀਨ 'ਚ ਜਿੱਦਾਂ ਬੱਚਿਆਂ ਨੇ ਚਲਾਉਣਾ ਜਾਂ ਡੇਲੀ ਬੇਸ ਵਾਲੇ ਨੂੰ ਇਹ ਬਹੁਤ ਵਧੀਆ ਬਾਈਕ ਹੈ ਜੀ ਸਰ।
ਇਹ ਵੀ ਇਹ ਵੀ ਸਮਝ ਗਿਆ ਮੈਂ ਤੁਹਾਡੀ ਗੱਲ। ਔਰ ਜਿਵੇਂ ਤੁਸੀਂ ਕਹਿੰਦੇ ਕਿਸ਼ਤ ਇਕੱਠੀ ਕਰ ਲਈ ਜਾਂ ਕੋਈ ਇਦਾਂ।
ਹਾਂ, ਡੇਲੀ ਰੂਟੀਨ 'ਚ ਜਿਹੜਾ ਘੁੰਮਣਾ ਸੌ ਪੰਜਾਹ ਕਿਲੋਮੀਟਰ, ਉਹਨਾਂ ਲਈ ਬਹੁਤ ਵਧੀਆ ਜੀ।
ਅੱਛਾ, ਜਿਹੜੀ ਕਿ ਕਿਹੜਾ ਸੀਗਾ ਤੁਸੀਂ ਕਿ
ਇਹ ਸਰ ਅਪਾਚੇ ਆ ਜਾਂਦਾ ਜੀ, ਇੱਕ ਸੌ ਸੱਠ ਚ ਆ ਜੀ
ਇਹ ਅਪਾਚੀ ਹੈ, ਠੀਕ ਹੈ। ਇਹ ਤਿੰਨੋਂ ਤਿੰਨੋਂ ਹਾਂ ਅਪਾਚੀ ਇਹ ਤਿੰਨੇ ਹੀ ਹੈ।
ਹਾਂ, ਇਹ ਸਰ ਹਾਂ ਤਿੰਨੋਂ ਦੋਨੋਂ ਅਪਾਚੀ, ਇਹ ਵੀ ਅਪਾਚੀ, ਇਹ ਲੁੱਕ ਦਾ ਫਰਕ ਹੈ ਨਾ।
ਹਾਂ ਲੋਕ ਮੈਂ ਮੈਂ ਸਮ- ਮੈਂ ਸਮਝ ਗਿਆ, ਸਮਝ ਗਿਆ, ਹਾਂ
ਸਪੋਰਟਸ ਕਈ ਬੱਚੇ ਹੈ ਨਾ, ਇਹ ਜਿੱਦਾਂ ਆਪਾਂ ਨੋਰਮਲ ਬੰਦਾ ਵੀ ਚਲਾ ਸਕਦਾ, ਸਪੋਰਟਸ ਵੀ ਕਹਿ ਲਓ ਇਹਨੂੰ, ਨੋਰਮਲ ਵੀ ਮਤਲਬ।
ਜੀ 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 ਜੀ।
ਹਾਂਜੀ, ਇਹ ਇਹ ਸਰ ਇੱਕ ਸੌ ਸੱਠ।
ਤੇ ਕਿੰਨੇ ਸੀਸੀ ਵਿੱਚ ਹੈ? ਇੱਕ ਸੌ ਸੱਠ ਸੀਸੀ, ਤਿੰਨੋਂ ਇੱਕ ਸੌ ਸੱਠ ਸੀਸੀ ਹੈ।
ਜੀ ਜੀ ਸਰ, ਇੱਕ ਸੌ ਸੱਠ ਹੈ ਤੈਨੂੰ ਜੀ।
ਓਕੇ, ਤੇ ਇਹ ਔਨ ਰੋਡ ਪ੍ਰਾਈਸ ਕਿੰਨਾ ਕੁ ਪਊਗਾ? ਇਹਨਾਂ ਇਹਨਾਂ ਦੇ ਕੀ ਫੰਕਸ਼ਨ ਫੰਕਸ਼ਨ ਕੀ ਹੈ ਮਾੜਾ ਮੋਟਾ ਉਹਦੇ ਬਾਰੇ?
ਇਹ ਇਹਦੇ 'ਚ ਸਰ ਜਿਹੜੇ ਫੰਕਸ਼ਨ ਹੈਗੇ ਆ, ਇੱਕ ਤਾਂ ਡਬਲ ਡਿਸਕ ਹੈ ਸਰ ਇਹ।
ਇਹ ਡਬਲ ਡਿਸਕ ਹੋ ਗਿਆ।
ਜੀ ਜੀ।
ਨਹੀਂ, ਡਿਸਕ ਠੀਕ ਹੈ।
ਤੇ ਦੋਨੋਂ ਦੋਨੋਂ ਡਬਲ ਡਿਸਕ ਹੈ। ਬਲੂਟੁੱਥ ਕਨੈਕਟੀਵਿਟੀ, ਇਹ ਮਤਲਬ ਕਲਰ ਦੀ ਫਰਕ ਹੈ।
ਬਲੂਟੁੱਥ ਕਨੈਕਟੀਵਿਟੀ ਹੈਗੀ ਹੈ, ਠੀਕ ਹੈ।
ਹਾਂ, ਇਹ ਬਲੈਕ ਕਲਰ ਹੈ ਸਰ, ਇਹ ਵਾਈਟ ਕਲਰ ਹੈ।
ਠੀਕ ਹੈ।
ਇਹਦੀ ਜਿਹੜੇ ਫੰਕਸ਼ਨ ਹੈ, ਜਿੱਦਾਂ ਇਹਦੇ 'ਚ ਤਿੰਨ ਮੋਡ ਦਿੱਤੇ ਹੋਏ ਆ, ਰੇਨ ਮੋਡ ਹੈ ਸਰ, ਅਰਬਨ ਮੋਡ ਹੈ ਲੋਕਲ ਲਈ, ਸਪੋਰਟਸ ਮੋਡ ਆ ਫਾਸਟ ਲਈ।
ਹੂੰ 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 ਜੀ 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 ਜੀ।
ਤਿੰਨੋਂ ਮੋਡ ਇਹ 'ਚ ਅਵੇਲੇਬਲ ਹੈ।
ਖੜਾ ਤਾਂ ਸਰ ਥੱਲੇ।
ਠੀਕ ਹੈ।
ਐਵਰੇਜ ਐਵਰੇਜ
ਐਵਰੇਜ ਸਰ ਇੱਦਾਂ ਹੈ ਕਿ ਹੁਣ ਤੁਸੀਂ ਜੇ ਲੌਂਗ ਡਰਾਈਵ 'ਤੇ ਜਾਓਗੇ, ਫਿਫਟੀ ਫਾਈਵ ਜਾਂ ਫਿਫਟੀ ਤੱਕ ਤੁਹਾਨੂੰ ਐਵਰੇਜ ਮਿਲ ਜੂਗੀ।
ਮੈਂ ਸਮਝ ਗਿਆ ਵੀ ਪੰਜਾਹ ਤੱਕ ਮਿਨੀਮਮ ਰੱਖ ਲੈਂਦੇ ਆਪਾਂ।
ਹਾਂਜੀ ਹਾਂਜੀ।
ਤੇ ਤਿੰਨਾਂ ਦੀ ਉਹ ਹੈ, ਇਹ ਉਹ ਹੈ।
ਜੀ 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 ਜੀ।
ਠੀਕ ਹੈ, ਠੀਕ ਹੈ।
ਚਾਰ ਖੜੇ ਜੀ, ਦੋ।
ਕਿੰਨੇ ਦੱਸਿਆ ਤੁਸੀਂ ਇਹ? ਇੱਕ ਕਿੰਨੇ ਸੀਸੀ?
ਇਹ ਸਰ ਇੱਕ ਸੌ ਸੱਠ।
ਇੱਕ ਸੌ ਸੱਠ ਸੀਸੀ ਚ ਆ ਗਈ। ਠੀਕ ਹੈ, ਠੀਕ ਹੈ।
ਬਲੂਟੁੱਥ ਜਿਹੜਾ ਬਿਨਾਂ ਉਹ ਇੱਕ ਪਚਵੰਜਾ ਕੁ ਦਾ, ਇੱਕ ਸੱਠ, ਪੰਜ ਪੰਜ ਕੁ ਹਜ਼ਾਰ, ਬਾਕੀ ਡਿਸਕਾਊਂਟ ਇਹਦੇ ਤੇ ਵੀ ਮਿਲ ਜੂਗਾ ਤੁਹਾਨੂੰ।
ਉਹ ਪੰਜ ਹਜ਼ਾਰ ਰੁਪਇਆ ਹੋ ਇਹ 'ਚ ਵੀ ਮਿਲ ਜੂਗਾ ਹਨਾ।
ਹਾਂਜੀ।
ਤੇ ਜੇ ਹੁਣ ਆਪਾਂ ਨੇ ਇਹਨਾਂ ਵਿੱਚੋਂ ਕਿਸੇ ਦੇ ਟਰਾਈ ਮਾਰਨੀ ਹੋਵੇ,
ਹਾਂ ਸਰ, ਮੈਂ ਮੁੰਡੇ ਨੂੰ ਕਹਿ ਕਰਵਾ ਦੂੰਗਾ ਰੈਡੀ।
ਮੈਂ ਟਰਾਈ ਮਾਰਨ ਵਾਸਤੇ ਰੱਖਿਆ ਬਈ ਨਹੀਂ ਕੋਈ ਵੀ, ਫਿਰ ਤਾਂ ਲੇਟ ਹੋ ਜਾਣਾ ਟਰਾਈ।
ਨਹੀਂ ਨਹੀਂ ਹੈਗਾ, ਕੋਈ ਗੱਲ ਨਹੀਂ ਸਰ, ਪੰਜ ਮਿੰਟ ਲੱਗਣੇ।
ਪੰਜ ਮਿੰਟ ਲੱਗਣੇ ਫਿਰ ਤਾਂ, ਪੰਜ ਮਿੰਟ ਤਾਂ ਤੈਨੂੰ ਦੇ ਤੇ ਦਸ ਨਾ ਲਾਈ।
ਮੈਂ ਕਹਿ ਹਾਂਜੀ ਹਾਂਜੀ।
ਤੇ ਇੱਕ ਦਿਖਾ ਦੇ ਮਾੜਾ ਜਿਹਾ, ਚੱਲ ਇਹਦੀ ਟਰਾਈ ਕਰਕੇ ਦੇਖ ਲੈਂਦੇ ਅਸੀਂ।
ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਜੀ।
ਹਾਂ, ਸਟਾਰਟ ਕੇ ਇਹਦੇ ਇਹਦੀ ਕਰ ਲਈਏ ਚਲ, ਇਹਦੀ ਵਿੱਕੀ ਕਹਿੰਦਾ ਇਹਦੀ ਕਰ ਲਓ।
ਉਹ ਵੀ ਠੀਕ ਆ।
ਸੇਮ ਹੈ ਜੀ, ਸੇਮ ਹੈ, ਜਿਹੜੀ ਮਰਜ਼ੀ ਕਰ ਲਓ।
ਹੂੰ
ਅੱਛਾ, ਜਿਹੜਾ ਆ ਆ ਆ ਆ ਗਏ ਇੱਧਰ ਵਾਲੀ ਵੈਰਾਈਟੀਆਂ।
ਇਹ ਵੀ ਸਰ ਇੱਕ ਸੌ ਸੱਠ ਹੈ, ਇਹ ਫੋਰ ਵੀ ਹੈ, ਫੋਰ ਵੀ ਹੈ, ਲੁੱਕ ਦਾ ਫਰਕ ਹੈ ਇਹਨਾਂ ਦਾ।
ਅੱਛਾ,
ਹਾਂਜੀ।
ਇਹ ਵੀ ਅਪਾਚੀ ਹੋਇਆ। ਹਾਂ, ਇੱਕ ਸੌ ਸੱਠ ਹੋਈ ਹੈ ਸੇਮ।
ਇਹ ਵੀ ਅਪਾਚੀ ਹੈ ਸਰ। ਐਲ ਈ ਇਹਦੇ ਜਿੱਦਾਂ ਅਲਾਈ ਰੈੱਡ ਦੇ ਦਿੱਤੇ ਆ, ਦੇਖੋ ਥੋੜੇ ਫੀਚਰ ਦੇ ਦਿੱਤੇ, ਰੈੱਡ ਕਰਤੇ, ਕੰਬੀਨੇਸ਼ਨ ਬਣਾ ਦਿੱਤਾ ਰੈੱਡ।
ਬਸ ਬਸ ਕਲਰ ਕੁਲਰ ਦਾ ਫਰਕ ਹੈ।
ਤੇ ਬਸ ਉਹੀ ਥੋੜੇ ਥੋੜੇ ਜਿਹੇ ਫੰਕਸ਼ਨ ਜੇ ਲਾ ਕੇ ਨਵੇਂ ਲੋਕੀ ਚੇਂਜ ਕਰਕੇ ਪੈਸੇ ਵਧਾਈ ਜਾਣੇ।
ਹਾਂਜੀ ਹਾਂਜੀ ਹਾਂਜੀ।
ਯਾਨੀ ਮੇਰੀ ਜੇਬ 'ਚ ਰੁਪਈਏ ਛੱਡਣੇ ਨਹੀਂ ਤੁਸੀਂ। ਤੁਸੀਂ ਕਹਿੰਦੇ ਵੀ ਵਧੀਆ ਮਤਲਬ ਲੋਕਾਂ ਦੀ ਜੇਬ 'ਚ, ਲੋਕਾਂ ਦੀ ਜੇਬ 'ਚ ਰੁਪਈਏ ਛੱਡਣੇ ਨਹੀਂ।
ਨਹੀਂ ਨਹੀਂ ਜੀ ਸਰ,
ਮੁੰਡਾ ਮਾਸੀ ਦਾ।
ਹਾਂ, ਚਲਾਵੇ ਟੀ ਵੀ ਐਸ ਨਹੀਂ।
ਹਾਂ, ਇਹ ਟੀ ਵੀ ਐਸ ਚਲਾਉਂਦਾ ਭਾਈ।
ਆਹ ਸਾਰੇ ਰਸਤੇ ਦੇ
ਆ ਆ ਆ ਲੱਗਦਾ ਕੁਛ ਉਹਦੇ ਗੱਲਬਾਤ ਜੀ।
ਹੈਗੀ ਗੱਲਬਾਤ ਇਹ 'ਚ।
ਹਾਂ, ਜਿਹੜਾ ਰੈੱਡ ਰੁੱਡ ਜਿਹਾ ਝਾਕਦਾ ਨਾ ਵਿੱਚ ਤੇ ਟੌਰ ਜਿਹੀ ਲੱਗਦੀ ਹੈ।
ਹਾਂ, ਟੌਪ ਵੀ ਲੱਗਦੀ ਆ,
ਹੂੰ। ਬਾਕੀ
ਪਰ ਇਹਦਾ ਮੂੰਹ ਜਿਹਾ ਨਹੀਂ ਠੀਕ ਲੱਗਦਾ ਮੈਨੂੰ ਉਹਦੇ ਤੇ।
ਇਹਦਾ ਲੱਗੂਗਾ, ਇਹਦੇ ਪਰ ਸ਼ੀਸ਼ਾ ਨਹੀਂ
ਪਿੱਛੇ ਪਿੱਛੇ ਨਹੀਂ ਲੱਗਦਾ।
ਨਹੀਂ ਨਹੀਂ, ਜਿੱਦਾਂ ਹੁਣ ਭਾਜੀ ਦੀ ਹੈ ਨਾ, ਸਰਦਾਰ ਜੀ ਨਾ, ਨੋਰਮਲ ਜਿੱਦਾਂ ਹਨਾ, ਉਹ ਪਿੱਛੇ ਲੱਗ ਗਿਆ ਸ਼ਾਇਦ।
ਲੱਗਣਾ, ਨੰਬਰ ਪਲੇਟ ਹੀ ਲੱਗ। ਹਾਂ, ਦੇਖੀ।
ਇਹ ਥੋੜਾ ਜਿਹਾ ਸਪੋਰਟੀ ਜ਼ਿਆਦਾ ਹੋ ਗਿਆ ਨਾ।
ਹਾਂ,
ਫਿਰ ਹੁਣ ਕਿਵੇਂ ਬੈਠ ਕੇ ਪਤਾ ਲੱਗੂਗਾ?
ਇਹ ਸਰ ਨੀਚੇ ਉਤਾਰ ਲੈਂਦੇ ਆਪਾਂ, ਉਤਾਰ ਲੈਂਦੇ, ਪਿੱਛੇ
ਫੇਰ
ਓਏ ਪਿੱਛੇ
ਲੱਗ
ਪਿੱਛੇ
ਪਿੱਛੇ ਪਿੱਛੇ ਪਿੱਛੇ।
ਕਮਾਲੇ ਗਿਰੀ ਵੀ ਜਾਂਦਾ ਪਿੱਛੇ ਨੂੰ ਨਹੀਂ।
ਉਹ ਪਿੱਛੇ ਉਹ ਦਿੱਤਾ।
ਉਹਦੇ ਉਹਦੇ ਪਰ ਖੜਾ ਨਾ, ਥੱਲੇ ਉੱਚਾ ਕਰਿਆ ਪਿਆ ਉਹ ਥੱਲੜੀ ਥੱਲੜੀ ਸਾਈਡ।
ਅੱਛਾ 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 ਅੱਛਾ।
ਇੱਕ ਮਿੰਟ, ਮੈਂ ਥੱਲੇ ਉਤਾਰ ਦਿੰਦਾ ਜੀ ਨੀਚੇ।
ਖਿੱਚੋ ਮੁੰਡਿਆ, ਖਿੱਚੋ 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 ਫਿਰ। ਚੱਲ ਨਹੀਂ ਨਾ ਗੱਲ ਹੁਣ।
ਹਾਂ।
ਹਾਈ ਬੱਬਰ ਸ਼ੇਰ ਜਿਹਾ ਬਹੁਤ ਤਗੜਾ ਜਿਹਾ ਲੱਗੀ ਜਾਂਦਾ।
ਹੂੰ।
ਪਰ ਹਿਮਾਚਲ ਪ੍ਰਤੀ
ਅੱਛਾ, ਇਹਦੇ ਵਿੱਚ ਉਹ ਨਹੀਂ ਹੈਗਾ ਸਿਸਟਮ ਤੇਰਾ ਜਿਹੜਾ ਉਹਦੇ ਵਿੱਚ ਪ੍ਰੈਸ਼ਰ ਜਿਹਾ ਪੈਂਦਾ ਦਾ ਮੂਹਰੇ ਨੂੰ?
ਕਿਹੜਾ? ਹਾਂ, ਕਾਹਦੇ ਨਹੀਂ ਹੋਊਗਾ ਵੀ।
ਇਹ ਚ ਨਹੀਂ, ਇਹ ਚ ਪ੍ਰੈਸ਼ਰ ਨਹੀਂ, ਨਾਰਮਲ ਬੈਠਣਾ।
ਇਹ 'ਚ ਨਹੀਂ, ਇਹ ਰਿਲੈਕਸ ਆ।
ਉੱਪਰ ਆ ਨਾ, ਉਹ ਹੈਂਡਲ ਨੀਚੇ ਕਰ ਦਿੰਦੇ, ਉਹਦੇ ਗੱਲ ਹੁੰਦਾ ਜੀ ਫਿਰ।
ਅੱਛਾ, ਹਾਂ,
ਹੂੰ।
ਜਿਹੜਾ ਆਏਂ ਤਾਂ ਜਿਹੜਾ ਐਂ ਕਰਦੇ ਤੇ ਆਪਾਂ।
ਇਹ ਵੀ ਠੀਕ ਹੈ। ਹਾਂ, ਉਹ ਜਿਹੜਾ ਇੱਥੇ ਆਉਂਦਾ ਤਾ, ਉਹ ਬਹੁਤ ਜ਼ਿਆਦਾ ਪਤਾ ਮੋਢਿਆਂ ਪਰ ਪ੍ਰੈਸ਼ਰ ਪੈਂਦਾ ਤਾ।
ਉਹ ਮੁੰਡਾ ਭੇਜ ਦੇ ਬਾਈ ਉੱਪਰ ਨੂੰ ਮਕੈਨਿਕ। ਹੈਲੋ, ਅਫਰੀਕਾ।
ਹੂੰ ਉਹ ਟਪਾਉਣਾ ਪੈਣਾ ਇਹ ਉਹਨੂੰ, ਕੱਢ ਦੇ ਕਾਲੇ ਖਿੱਚ ਕੇ ਥੱਲੇ ਤੇ ਸਾਈਡ ਪਰੇ ਹੋ ਜਾਣਾ ਉਹਨੇ।
ਹੈਲੋ, ਉਹ ਹੈ ਮੁੰਡਾ ਭੇਜ ਪਾਚੀ ਹੈ ਮੇਰੀ ਟੈਸਟ ਡਰਾਈਵ ਜਲਦੀ ਭੇਜ ਦੇ ਯਾਰ, ਪੱਕਾ ਫੋਨ ਕਰ ਲੈ। ਸਾਗ ਛੇਤੀ ਆ।
ਹੂੰ ਚਾਚਾ ਕਹਿੰਦਾ ਠੀਕ ਆ।
ਹੈਂ
ਨਹੀਂ, ਇਹਦੀ ਲੁੱਕ ਉਹ ਵੀ ਠੀਕ ਆ, ਦੇਖਣੇ ਨੂੰ ਆ ਚੀਜ਼ ਠੀਕ
ਉਹ ਉਹ ਉਹਦੀ ਵਿੱਚੇ ਗੱਲ ਰਹਿ ਗਈ, ਉਹ ਕਹਿੰਦਾ ਹਿਮਾਚਲ 'ਚ ਸਭ ਤੋਂ ਵੱਧ ਜਾਂਦਾ ਮੋਟਰਸਾਈਕਲ ਅਪਾਚੀ।
ਕੌਣ ਕਹਿੰਦਾ?
ਹਿਮਾਚਲ, ਬੱਦੀ, ਯੂਪੀ, ਬਿਹਾਰ, ਤੁਹਾਨੂੰ ਜਿੱਦਾਂ ਉਰੇ ਤੁਸੀਂ ਇਹ ਕਹੋਗੇ ਵੀ ਇਹੀ ਹੈ, ਅਪਾਚੀ ਹੀ ਮਿਲਣੇ ਤੁਹਾਨੂੰ, ਕੋਈ ਮੋਟਰਸਾਈਕਲ ਨਹੀਂ ਮਿਲਣਾ।
ਹਾਂ
ਅੱਛਾ,
ਪਹਾੜ 'ਚ ਤਾਂ ਅਪਾਚੀ ਹੋ ਜ਼ਿਆਦਾ
ਹਾਂ, ਸਾਰੇ ਪਹਾੜੀ ਏਰੀਏ 'ਚ ਅਪਾਚੀ ਓ ਚੱਲਦਾ।
ਹੂੰ
ਪਲਸਰ ਨਹੀਂ ਮਿਲਣਾ ਤੁਹਾਨੂੰ, ਸਪਲੈਂਡਰ ਨਹੀਂ ਮਿਲਣਾ, ਪਲੈਟੀਨਾ ਨਹੀਂ ਮਿਲਣਾ, ਸਾਰਾ ਅਪਾਚੀ।
ਪਹਾੜ 'ਚ ਤਾਂ ਅਪਾਚੀ ਬਹੁਤ ਰੱਖ।
ਇਹਦੀ ਲੈਣੀ ਸਰ? ਇਹਦਾ ਪ੍ਰਾਈਸ ਥੋੜਾ ਚਲੋ ਬਣਾ ਲਾਂਗੇ ਇਹਦਾ ਵੀ ਉਧਰੋਂ ਬਣਾ, ਇਹਦੀ ਰਾਈਟ ਦੇਣੀ ਸਰ ਨੇ ਇਹ ਯਾਨੀ ਕਿ।
ਹਾਂ, ਇਹਦੇ ਭਾਈ ਬਣ ਜੂ। ਤੂੰ ਸਾਨੂੰ ਦੱਸ ਮਾੜਾ ਜਿਹਾ ਕਿ ਇਹਨੂੰ ਜਦ ਨੂੰ ਸਟਾਰਟ ਕਰਦਾ ਇਹ ਵੀ ਕਿੱਥੇ ਕੁ ਤੱਕ ਬਣਦਾ, ਕਿਆ ਕਹਿਣਾ ਤੂੰ ਇਹਨੂੰ, ਕਿੰਨੇ ਨੂੰ ਬਣਦਾ ਇਹ ਦੱਸ ਤੈਨੂੰ ਮਾੜਾ ਜਿਹਾ।
ਬੈਠੋ ਸਰ, ਮੈਂ ਬੁਲਾਵਾਂ।
ਬਣਾ ਦੋ। ਆ ਵੀ ਮੱਖੀ ਜੀ ਠੀਕ ਲੱਗਦੀ ਐ ਤਾਂ ਉਹ ਵੀ ਠੀਕ ਆ।
ਰੰਗ ਲਾਲ ਜਿਹਾ ਬਹੁਤਾ ਬੁਰਾ ਲੱਗਦਾ।
ਜ਼ਿਆਦਾ ਬੁਰਾ ਲੱਗਦਾ ਲਾਲ ਇਹ।
ਆ ਵੀ ਤਾਂ ਸਾਨੂੰ ਵਧੀਆ ਕਰਿਆ ਤਾਂ।
ਹੈਂ, ਆ ਵੀ ਠੀਕ ਆ। ਉਹ ਵੀ ਮੋਟਰਸਾਈਕਲ ਠੀਕ ਜਿਹੜਾ ਲੈ ਕੇ ਗਿਆ, ਉਹ ਵੀ ਠੀਕ ਆ।
ਹਾਂ, ਉਹ ਠੀਕ ਹੈ, ਲੁੱਕ ਜਾਂ ਲੁੱਕ ਜਾਣੀ ਵਧੀਆ।
ਉਹ ਸਪੋਰਟਸ ਟਾਈਪ 'ਚ ਥੋੜ੍ਹਾ ਜਿਹਾ ਆ ਗਿਆ, ਇਹ ਥੋੜ੍ਹਾ ਜਿਹਾ ਸਿੰਪਲ ਟਾਈਪ 'ਚ ਆ ਗਿਆ, ਉਹ ਸਪੋਰਟਸ ਟਾਈਪ 'ਚ ਆ ਗਿਆ ਉਹ।
ਹੂੰ, ਹਾਂ, ਇਹ ਤਾਂ ਹੈ।
ਹਾਂ,
ਪਤਾ ਨਹੀਂ ਇੱਥੇ ਹੁਣ
ਕਿਆ ਹੋ ਗਿਆ?
ਮੋਟਰਸਾਈਕਲ ਤਾਂ ਆਪਣੇ ਵਾਲਾ ਟੈਸਟ ਡਰਾਈਵ ਖਾਤਰ ਆਪਣੇ ਵਾਲੇ ਨੂੰ ਲੈ ਗਏ ਤੇ।
ਅੱਛਾ, ਉਹਦਾ ਜਿੱਧਰ ਨੂੰ ਜਾਂਦਾ ਮੱਛਰ ਕੋਈ ਨਹੀਂ ਰਹਿੰਦਾ ਨੇੜੇ ਤੇੜੇ। ਉਹਦੀ ਖੂਬੀ ਬਹੁਤ ਆ ਸਾਡੇ ਵਾਲੇ ਮੋਟਰਸਾਈਕਲ ਤੇ ਜਿਹੜਾ ਦੇਣਾ ਸੀ, ਉਹ ਜਿੱਥੇ ਇੱਕ ਵਾਰ ਸਟਾਰਟ ਕਰਤਾ ਨਾ ਮੱਛਰ ਰਹੀ ਉੱਥੇ ਨਾ ਮੱਖੀ ਰਹੇ।
ਜਿਹੜੀ ਆਪਣੇ ਨਾਲ ਦੂਆ
ਹਾਂ, ਜਿਹੜਾ ਲੈ ਕੇ ਆਏ ਵੇ ਨਾਲ।
ਇਹ ਤਾਂ ਹੈ।
ਅਸੀਂ ਹੁਣ ਗਰਮੀਆਂ ਗਰਮੀਆਂ ਉਹ ਤੋਂ ਪਤਾ ਕਿ ਕੰਮ ਲੈਂਦੇ, ਸ਼ਾਮ ਟਾਈਮ ਡੰਗਰਾਂ ਕੋਲ ਸਟਾਰਟ ਕਰ ਦੇਣਾ ਦਸ ਮਿੰਟ, ਧੂੰਆਂ ਕਰਨ ਦੀ ਲੋੜ ਨਹੀਂ ਫਿਰ।
ਆਹਾਂ, ਠੀਕ ਹੈ, ਮੱਛਰ ਮਾਰ ਦੇਵੇ ਫੋਗਿੰਗ ਮਸ਼ੀਨ।
ਹਾਂ, ਫੌਗ ਕੀ ਮਸ਼ੀਨ ਆ। ਹੁਣ ਆਇਆ ਵੀ ਹੁਣ
ਆ ਜਾ।
ਬਹਿ ਭਾਜੀ, ਬੈਠੋ
ਧੂੰਆਂ ਕਰਨਾ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਭਾਜੀ, ਬੈਠੋ ਬੈਠੋ ਬੈਠੋ।
ਬੈਠੋ ਬੈਠੋ।
ਤੁਸੀਂ ਦੱਸੋ ਉਹਨਾਂ ਨੂੰ ਜੋ ਪ੍ਰੋਗਰਾਮ ਹੈ ਤੁਹਾਡਾ।
ਸਾਲਾ ਗੜਬੜ ਪਈ ਆ ਭਾਈ।
ਚਾਚੇ ਬੈਠ,
ਉਹ ਮੁੰਡਾ ਮਾਸੀ ਦਾ ਚਲਾਉਂਦਾ ਟੀਵੀਐਸ ਨਹੀਂ।
ਦੇਖੀ ਜਾਊਗੀ ਹੁਣ ਅਸੀਂ ਵੀ ਚਲਾਉਂਦੇ ਕਿ ਨਹੀਂ।
ਹੂੰ,
ਚਲੋ ਲਾ ਲਈਏ ਜੀ ਐਸਟੀਮੇਟ ਜਾਂ ਹੈਂ
ਇਹ ਤਾਂ ਬਾਈ ਦਾ ਪੈਨ ਦੱਸੂਗਾ ਵੀ ਚਲਾਉਂਦੇ ਕਿ ਨਹੀਂ। ਇਹ ਤਾਂ ਬਾਈ ਦਾ ਪੈਨ ਦੱਸੂ ਚਲਾਉਂਦੇ ਕਿ ਨਹੀਂ।
ਨਾ ਪੈਨ ਪੈਨ ਮੈਨੂੰ ਜਾਇਜ਼ ਜਾਇਜ਼ ਜੀ ਲੱਗਦਾ ਚੱਲਦਾ ਇੱਧਰ।
ਤੇ ਜਿਹਦੇ ਲੱਗਦਾ ਠੀਕ।
ਹਾਂ, ਉੱਧਰ ਤਾਂ ਲੱਖਾਂ 'ਚ ਚੱਲਦਾ ਤਾਂ ਕੰਮ।
ਮੈਂ ਹੈ ਤਾਂ ਇੱਥੇ ਵੀ ਲੱਖਾਂ 'ਚ ਹੈ ਕੰਮ, ਇੱਥੇ
ਹਾਂ, ਨਾ ਨਾ, ਹੈ ਵੀ ਲੱਖਾਂ 'ਚ ਹੈ।
ਨਹੀਂ ਨਹੀਂ, ਉਹ ਉਹਨਾਂ ਨਹੀਂ ਹੈਗਾ ਉੱਥੇ ਤਾਂ ਦੋ ਲੱਖ ਤੋਂ ਉੱਪਰ ਪਜਾਈ ਵੀ ਤੀ ਦੋ ਲੱਖ ਵੀਹ ਹਜ਼ਾਰ ਦੀ ਸੂਈ ਬਣਾਈ
ਵੀ ਲੱਖਾਂ 'ਚ ਹੈ।
ਦੋ ਲੱਖ ਤੀਹ ਹਜ਼ਾਰ।
ਤੀ। ਹਾਂ
ਹਾਂ, ਆਉਂਦਾ ਆਉਂਦਾ ਤਾਂ ਫਿਰ ਇੱਕ ਨੱਬੇ ਪਰੇ ਪਹੁੰਚ ਗਿਆ ਤਾਂ ਦੇਖ ਲਓ ਲਾਸਟ ਵਿੱਚ।
ਨਹੀਂ, ਫਿਰ ਉਹ ਵੀ ਆਪਣਾ ਮੋਟਰਸਾਈਕਲ ਕੱਟ ਕੇ ਦਾ ਵਿੱਚ।
ਹਾਂ ਹੂੰ ਆਪਣਾ ਨਹੀਂ ਤਾਂ ਦੇਣਾ ਐਡਾ ਵਧੀਆ ਵਧੀਆ
ਉਹ ਤਾਂ ਫਿਰ ਹੈ ਹੀ ਹੈ ਫਿਰ।
ਹਾਂ, ਹੋਰ ਕਿਆ।
ਜੰਤਰ ਦੇਣਾ। ਲੋਕ ਮਸ਼ੀਨਾਂ ਬਣਾਉਂਦੇ ਧੂਏ ਵਾਲੀਆਂ, ਫੌਗਰ ਬਣਾਉਂਦੇ ਫਿਰਦੇ ਆ, ਉਹ ਫਰੀ ਚ ਸੀ।
ਇਹ ਫੋਗਿੰਗ ਮਸ਼ੀਨ ਘੱਟੋ ਘੱਟ ਵੀ ਜਿਹੜੀ ਸਭ ਤੋਂ ਸਸਤੀ ਆ, ਉਹ ਬਾਰਾਂ ਤੇਰਾਂ ਹਜ਼ਾਰ ਦੀ ਆਉਂਦੀ ਹੈ।
ਹਾਂ
ਅਤੇ ਉਹ ਤੋਂ ਬਾਅਦ ਜਿਹੜੀ ਦੂਈ, ਕਿਆ ਨਾਮ ਹੈ, ਬਹੁਤ ਬੜੀ ਲੈਣੀ, ਉਹ ਪੱਚੀ ਤੀਹ ਹਜ਼ਾਰ ਦੀ ਆਉਂਦੀ ਹੈ।
ਅੱਛਾ।
ਹਾਂ ਹੁਣ ਬੜੀ ਮਸ਼ੀਨ ਨਾਲ ਤੇ ਕੰਮ ਕਰਨਾ ਤਾਂ ਤਾਂ ਬਹਿ ਕੇ ਜਿੱਧਰ ਮਰਜ਼ੀ ਲੈ ਜਾ, ਧੂੰਆਂ ਛੱਡਦਾ ਜਾਂਦਾ।
ਹਾਂ, ਜਿੱਧਰ ਮਰਜ਼ੀ।
ਰਹਿਣ ਦੇ।
ਉਹ ਨਾ ਬਈ,
ਹੈਂ,
ਨਹੀਂ ਨਹੀਂ ਨਹੀਂ।
ਉਹ ਨਾ ਨਾ ਮਜ਼ਾਕ ਨਾ ਕਰੋ, ਬਹੁਤ ਕੰਮ ਸਾਰਿਆ ਉਹਨੇ, ਮਜ਼ਾਕ ਨਾ ਕਰੋ ਯਾਰ। ਜਿੰਨਾ ਉਹਨੇ ਕੰਮ ਸਾਰਿਆ ਕਿਸੇ ਮੋਟਰਸਾਈਕਲ ਨੇ ਨਹੀਂ ਸਾਰਿਆ ਹੈਗਾ।
ਇਹ ਵੀ ਗੱਲ ਸਹੀ ਹੈ, ਹੈ ਵੀ ਬਹੁਤ ਲੰਬਾ ਪੁਰਾਣਾ ਹੈ।
ਹੂੰ ਹਾਂ
ਹੂੰ
ਆਹ ਬਣਨਾ ਸਰ, ਇਹਦਾ ਸ਼ੋਰੂਮ ਪ੍ਰਾਈਜ਼ ਹੈ ਜੀ।
ਸ਼ੋਰੂਮ ਪ੍ਰਾਈਸ ਹੋ ਗਿਆ ਇੱਕ ਚੌਂਤੀ।
ਇਹ ਸਰ ਇੰਸ਼ੋਰੈਂਸ ਹੈ ਜੀ,
ਹੂੰ
ਇੰਸ਼ੋਰ ਅੱਛਾ, ਜੇ ਜੇ ਇੰਸ਼ੋਰੈਂਸ ਮੈਂ ਆਪਣੇ ਪੋਰਟਲ 'ਤੇ ਆਪ ਕਰਨੀ ਹੋਵੇ, ਤੁਹਾਨੂੰ ਕੋਈ ਇਤਰਾਜ਼ ਹੈ?
ਵਨ ਪਲੱਸ ਫੋਰ ਹੈ ਜੀ, ਇੱਕ ਸਾਲ ਦੀ ਫੁੱਲ ਹੈ, ਚਾਰ ਸਾਲ ਦੀ ਸਾਲ। ਇਤਰਾਜ਼ ਸਰ ਕੋਈ ਨਹੀਂ ਉਹਦੇ 'ਚ। ਫਿਰ ਇਹ ਹੈ ਜੀ, ਕੱਲ੍ਹ ਨੂੰ ਕੋਈ ਤੁਸੀਂ ਕਲੇਮ ਲੈਣਾ, ਫਿਰ ਉਹ 'ਚ ਤੁਹਾਡੀ ਜ਼ਿੰਮੇ।
ਉਹ ਮੇਰੀ ਮੇਰੀ ਜ਼ਿੰਮੇਵਾਰੀ ਹੈ।
ਉਹ ਤਾਂ ਸਾਡੀ ਜ਼ਿੰਮੇਵਾਰੀ ਆਪਣੀ।
ਹਾਂ, ਤੁਸੀਂ ਕਰਵਾ ਸਕਦੇ ਜੀ, ਕਰਾ ਸਕਦੇ।
ਹਾਂ ਹਾਂ ਹਾਂ, ਬਸ ਠੀਕ ਹੈ, ਡਨ ਹੋ ਗਿਆ, ਚਲੋ।
ਇਹ ਸਰ ਕੋ ਟੈਕਸ ਦੋ ਸੌ ਰੁਪਏ ਦਾ, ਗਊ ਟੈਕਸ।
ਠੀਕ, ਅੱਛਾ, ਠੀਕ ਹੈ ਜੀ।
ਨੰਬਰ ਪਲੇਟਾਂ ਹੋ ਗਈਆਂ ਜੀ।
ਠੀਕ ਹੈ ਜੀ।
ਆਰ ਸੀ ਹੋ ਗਈ ਸਰ।
ਆਰ ਸੀ ਦਾ ਹੋ ਗਿਆ ਜੀ।
ਅਸੈਸਰੀ ਹੋ ਗਈ ਇਹਦੀ।
ਜੀ।
ਇਹ ਸਰ ਅਗਰ ਤੁਸੀਂ ਲੋਨ ਕਰਾਉਂਦੇ ਪੰਜ ਸੌ ਰੁਪਏ।
ਅਸੈਸਰੀ ਦੇ ਵਿੱਚ ਕਿਆ ਕੁਛ ਹੈਗਾ ਇਹ?
ਇਹਦੇ ਸਰ ਆਹੀ ਆ ਜਾਂਦੇ, ਜਿੱਦਾਂ ਲੈਗ ਗਾਰਡ ਹੋ ਗਿਆ, ਸਾੜੀ ਗਾਰਡ ਹੋ ਗਿਆ।
ਅੱਛਾ, ਹੂੰ, ਠੀਕ ਹੈ।
ਬੈਗ ਬੂਗ ਹੋ ਗਿਆ ਟੰਗਣ ਨੂੰ ਸਾਈਡ ਪਰ, ਇਹ ਹੋ ਗਿਆ।
ਪੰਜ ਸੌ ਰੁਪਏ ਤੁਹਾਡਾ ਅਗਰ ਲੋਨ ਕਰਾਉਂਗੇ ਤਾਂ ਨਾਮ ਚੜ੍ਹਦਾ ਆਰ ਸੀ ਦਾ, ਉਹਦਾ ਲੱਗਦਾ।
ਨਹੀਂ, ਲੋਨ ਵਾਲਾ ਕੋਈ ਚੱਕਰ ਨਹੀਂ ਹੈਗਾ।
ਇਹ ਘੱਟ ਜਾਣਾ ਤੁਹਾਡਾ ਜੀ ਪੰਜ ਸੌ ਰੁਪਏ।
ਇੱਕ ਲੱਖ ਛਿਆਸੀ ਹਜ਼ਾਰ
ਹੂੰ ਅਠਾਹਠ
ਨਾ ਨਾ, ਅਠਾਹਠ ਹੈ ਯਾਰ, ਹੋਰੇ ਪਤਨ ਦੇ ਅੱਗੇ ਲਾ ਪਿਛਲਾ।
ਅਠਾਹਠ।
ਅਠਾਹਠ ਹਜ਼ਾਰ ਚਾਰ ਸੌ ਸੱਠ,
ਚਾਰ ਸੌ ਸੱਠ ਰੁਪਏ ਲੈ ਜਾਣੇ, ਆਹੀ ਲੈ ਜਾਣੇ।
ਨਿਆਣਿਆਂ ਉਹ ਵੀ ਕਰੇ ਕਰਦਾ ਦੇਖਣਾ
ਡੇਢ ਕੁ ਲੱਖ ਤੱਕ ਆ ਜਾਣਾ।
ਹਾਂ
ਠੀਕ ਹੈ ਜੀ।
ਠੀਕ ਆ ਉਹ।
ਉਸ ਤੋਂ
ਉਹ
ਤੇ ਹੁਣ ਤੋਂ ਹਾਂ,
ਬਾਅਦ
ਨਾ ਨਾ, ਵਨ ਥ੍ਰੀ ਥ੍ਰੀ ਵਨ।
ਤੇ ਫਿਰ ਉਹ ਮੋਟਰਸਾਈਕਲ ਦਾ ਦਿਖਾਇਆ ਮਾੜਾ ਜਿਹਾ ਕੁਛ ਨਹੀਂ?
ਉਹ ਹੁਣ ਆਇਆ ਜੀ ਮੁੰਡਾ ਲੈ ਕੇ ਆ ਗਿਆ ਤੇ ਮੈਂ ਦੇਖਦਾ ਜੀ।
ਅੱਛਾ, ਨਹੀਂ,
ਚਾਬੀ ਤੁਹਾਨੂੰ ਦਿੱਤੀ ਉਹਨਾਂ ਨੇ?
ਚਾਬੀ ਤੁਹਾਡੇ ਕੋਲੇ ਹਜੇ?
ਹੁਣੇ ਦੇ ਗਿਆ ਤੁਹਾਨੂੰ, ਹੁਣੇ ਆਇਆ।
ਤੁਹਾਡੇ ਕੋਲ ਸਾਨੂੰ।
ਨਹੀਂ ਨਹੀਂ, ਚਾਬੀ ਸਾਨੂੰ ਨਹੀਂ ਫੜਾਈ, ਤੈਨੂੰ ਫੜਾ ਕੇ ਗਿਆ ਚਾਬੀ ਉਹ। ਚਾਬੀ ਸਾਡੇ ਕੋਲ ਤਾਂ ਕੋਈ ਹੈ ਹੀ ਨਹੀਂ ਚਾਬੀ ਫੜਾਉਣ, ਸਾਡੇ ਕੋਲ ਤਾਂ ਗੱਡੀਆਂ ਦੀ ਉਹ ਆ।
ਦੇਖ ਲੈਂਦੇ ਨਹੀਂ ਦੇਖ ਕੇ ਗਿਆ।
ਹਾਂ ਦੱਸਿਓ ਉਹਦਾ ਕਿਆ ਰੇਟ ਲਾਉਂਦੇ ਫਿਰ।
ਮੈਂ ਰੇਟ ਪੰਦਰਾਂ ਮਾਡਲ ਦਾ ਜੀ।
ਹਾਂਜੀ, ਪੰਦਰਾਂ।
ਇੱਕ ਆਹ ਦੇਖ ਲਓ, ਦੋਈ ਇਹਨਾਂ ਕੋਲ ਉਹ ਵੀ ਆਈ ਹੋਈ ਹੈ
ਕਿਆ
ਹੈਂ
ਬੈਟਰੀ ਵਾਲੀ ਸਕੂਟਰੀ।
ਉਹ ਹੈਗੀ ਤਾਂ ਹੈਗੀ ਹੁਣ ਬੈਟਰੀ ਵਾਲੀ, ਹੁਣ ਬੈਟਰੀ ਵਾਲੀ ਨਾਨਕੇ ਨੂੰ ਕਿੱਥੇ ਚਲੇ ਜਾਇਆ ਕਰੂਗੀ ਹੁਣ?
ਉਹ ਖੜੀ ਆ ਉਹ,
ਜੇ ਜੇ ਮੰਨ ਲਾ ਵੀ ਜੇ ਹੁਣ ਕੁੰਭ 'ਚ ਨਹਾਉਣ ਜਾਣਾ ਹੁੰਦਾ ਤਾਂ ਬੈਟਰੀ ਚ ਬੈਟਰੀ ਵਾਲੀ ਚਲੇ ਜਾਊਗੀ ਹੈਂ।
ਫਿਰ ਐਂ ਕਰੋ ਹੁਣ ਤੁਸੀਂ।
ਉੱਥੇ ਤਾਂ ਤੇਲ ਵਾਲਾ ਹੀ ਆਊ ਯੰਤਰ।
ਹੈਂ ਜੀ। ਨਾ, ਉਹ ਵਧੀਆ ਫਿਰ ਹਾਈਬ੍ਰਿਡ ਦੇਖੋ, ਇਹਨਾਂ ਨੂੰ ਕਿ ਹਾਈਬ੍ਰਿਡ ਕੱਢੋ ਕੋਈ ਵੀ, ਪੈਟਰੋਲ ਵੀ ਚੱਲੇ, ਬੈਟਰੀ ਵੀ ਚੱਲੇ।
ਹਾਂ
ਹਾਂ, ਇਹ ਗੱਲ ਤੇਰੀ ਥੋੜਾ ਮੈਂ ਕਹਿ ਕੇ ਜਾਵਾਂ ਵੀ ਨਵੇਂ ਲਵਾਉਂਦੇ।
ਜਿਹੜੀ ਗੱਡੀ ਆਪਣੇ ਵਾਲੀ ਉਹਦੇ ਨਾਲ ਦੀ, ਉਹ ਬਹੁਤ ਵਧੀਆ ਚੀਜ਼ ਲੱਗੀ ਮੈਨੂੰ।
ਹਾਂ ਹਾਂ ਚਾਹੀਦਾ ਇੱਕ ਨਹੀਂ ਸਿਸਟਮ,
ਚਾਹੀਦਾ।
ਅਪਾਚੀ ਇੱਕ ਸੌ।
ਜਿਵੇਂ ਉਹ ਸੀ ਐਨ ਜੀ 'ਤੇ ਹੋ ਜਾਂਦੀ, ਵਿੱਚੇ ਪੈਟਰੋਲ 'ਤੇ ਹੋ ਜਾਂਦੀ ਹੈ, ਜੇ ਡੀਜ਼ਲ ਵਾਲੀ ਤਾਂ ਡੀਜ਼ਲ 'ਤੇ ਹੋ ਜਾਂਦੀ ਆ। ਜਦ ਤੱਕ C N G C N G ਚਲਾਉਂਦੇ, ਉਹਦੇ ਬਾਅਦ ਪੰਪ ਕਿਤੇ ਅੱਗੇ ਪਿੱਛੇ ਆ ਤਾਂ ਅਗਲਾ ਆਪਣਾ ਉੱਪਰ ਕਰ ਲੈਂਦਾ। ਚਲੋ ਦੇਖਦੇ ਹਾਂ ਜੀ ਕਿਆ ਬਣਦਾ।
ਚਲ ਹਾਂ, ਮੁੜ ਕੇ ਦੇਖ ਦੱਸਦੇ ਤੁਹਾਨੂੰ।
ਪਹਿਲਾਂ ਅੱਗੇ ਨੂੰ ਹਾਂਜੀ।
ਹਾਂ, ਕਿਆ ਹੋਇਆ?
ਜੈਕ ਲੱਗਦਾ ਜੈਕ।
ਸੱਚੀ ਆ।
ਜੈਕ ਲੱਗਦਾ ਦੇਖੀ, ਮੈਂ ਮਗਰ ਮੋਟਰਸਾਈਕਲ ਵੀ ਆ ਗਿਆ।
ਇਹ ਹੋਇਆ ਨਹੀਂ ਸਟਾਰਟ।
ਉਹ ਕਾਨੂੰ ਉਹਨੇ ਨਾ ਮੁੰਡੇ ਨੇ ਕਿੱਕ ਮਾਰੀ ਆਹ ਔਰ ਤੱਕ ਫ੍ਰੀ ਹੋ ਕਰਤਾ ਸਿਸਟਮ। ਕਿੱਕ ਉਰੇ ਰੁਕਣੀ ਚਾਹੀਦੀ ਨਾ, ਰੁਕਦੀ ਨਹੀਂ ਹੁਣ ਇਹ।
ਆ ਚੀਜ਼ ਆ ਆ ਤੇ ਹਟ ਗਿਆ ਉਹ ਕੰਮ।
ਧੱਕਾ ਮਾਰ ਕੇ ਸਟਾਰਟ ਕਰਨਾ ਪੈਣਾ ਇਹਨੂੰ ਹੁਣ। ਹੋਣਾ ਨਹੀਂ, ਗੇਅਰ 'ਚ ਖੜਾ।
ਦੌੜ ਗਿਆ ਦੇਖ ਲੈ ਬੰਦਾ ਤੇਰਾ।
ਲੈ ਉਹ ਵਿਚਾਰਾ ਬਹੁਤ ਥੱਕ ਗਿਆ ਮਾਰ ਮਾਰ ਕੇ,
ਕਿੱਕਾ ਮਾਰ ਮਾਰ ਕੇ ਨਹੀਂ ਥੱਕਿਆ ਸੀ ਉਹ, ਤੋਰ ਕੇ ਲਿਆਉਣ ਦਾ ਕਿੱਕੇ ਫ੍ਰੀ ਕਰਤੀ ਉਹਨੇ ਯਾਰ, ਹੱਦ ਕਰਦਾ ਤੂੰ।
ਤੋਰ ਕੇ ਲਿਆਇਆ ਉਹ। ਉਹ ਉਹਦਾ ਵਿਚਾਰਾ ਨਿਆਣਾ
ਨਿਆਣਾ ਚਾਹੇ ਸਿਆਣਾ,
ਸਾਡਾ ਸਾਡਾ ਨੁਕਸਾਨ ਹੋ ਗਿਆ ਜੀ। ਆ ਦਿਖਾਇਓ ਜੀ ਇੱਥੇ।
ਕਿਆ ਦਿਖਾ ਦਿੰਦੇ ਨੇ, ਕਿਆ ਗੱਲ ਆ, ਕਿੱਕ ਫ੍ਰੀ ਹੋ ਗਈ, ਫ੍ਰੀ ਹੋ ਗਈ ਉਹ ਪਿੱਛੇ ਨੂੰ ਲੱਗ ਗਈ ਲੱਗਣ ਉਹਦੇ ਨਾਲ ਜਾ ਕੇ ਉਹਦੇ ਕੋਲ ਆ ਉਹਨੂੰ ਟਾਂਕਾ ਲਾਉਣਾ ਪੈਣਾ ਯਾਰ, ਨੁਕਸਾਨ ਕਰਤਾ ਯਾਰ।
ਟੁੱਟ ਗਈ ਆਪਣੀ। ਨਾ ਨਾ ਹੂੰ ਵੱਜਣੀ ਹੈ।
ਇਹਦਾ ਰੇੜੀ ਪਰ ਲੈ ਜਾਓ ਯਾਰ।
ਰੇੜੀ ਪਰ ਨਹੀਂ ਲੈ ਜਾਣਾ ਬਾ ਤੇਰੇ ਰੇੜੀ ਪਰ ਅਸੀਂ ਲੈ ਕੇ ਆਏ ਆ, ਰੱਦ ਕਰਦਾ ਤੂੰ।
ਰੇੜੀ ਪੰਨੀ ਆ,
ਅਸੀਂ ਚਲਾ ਕੇ ਲੈ ਕੇ ਆਏ, ਇਹਨੂੰ ਚਲਾ ਕੇ ਲੈ ਕੇ ਜਾਵਾਂਗੇ। ਜੇ ਤਾਂ ਹੁਣ ਨਹੀਂ ਦੇਣਾ ਆਪਣਾ ਮੋਟਰਸਾਈਕਲ, ਉਹ ਗੱਲ ਵੱਖਰੀ ਹੈ ਭਾਈ।
ਘੁੰਮ ਗਿਆ ਇਹ।
ਉਹ ਯਾਰ ਉਰੇ ਆ ਦੇਖ, ਉਰੇ ਟਾਂਕਾ ਲੱਗਿਆ ਵਾ ਤਾਂ ਉਹ ਟਾਂਕਾ ਟੁੱਟ ਗਿਆ।
ਇਹ ਇੱਥੇ ਇੱਥੇ ਲੱਗਿਆ
ਹਾਂ, ਉਰੇ ਉਰੇ ਕਿੱਕ ਰੁਕਣੀ ਚਾਹੀਦੀ ਹੈ ਇੱਥੇ, ਇਹ ਉਰੇ ਰੁਕਦੀ ਨਹੀਂ ਹੁਣ, ਇਹ ਗਾਹਾਂ ਚੱਲ ਗਈ ਉਧਰਲੀ ਸਾਈਡ।
ਕਰ ਦੇਣਾ ਇਲਾਜ।
ਟਾਂਕਾ ਲੱਗਣਾ ਇਹਨੂੰ, ਵੈਲਡਿੰਗ ਸੈੱਟ ਵਾਲਾ
ਇੱਥੇ ਨੇੜੇ ਤੇੜੇ ਹੈ ਨਹੀਂ ਕੋਈ ਟਾਂਕੇ ਵਾਲਾ?
ਹੈਲੋ, ਪੂਰਾ ਇਹਦੇ ਵਿੱਚ ਕੁਝ ਫਸਾ ਯਾਰ ਲੋਹੇ ਦਾ।
ਚਾਹੀਦਾ ਕੋਈ। ਆਏ ਫਸਣ ਲੱਗ ਗਿਆ, ਬਸ ਸਰ ਗਿਆ।
ਇੱਕ ਮਿੰਟ ਖੜ ਤੂੰ, ਤੇਰੇ ਸਾਹਮਣੇ ਹੋਊਗਾ ਇਹ ਤਾਂ। ਕਿੱਕੇ ਨਹੀਂ ਬੈਗ ਮੁੜਨੀ ਚਾਹੀਦੀ ਉੱਤੇ।
ਹਾਂ, ਕਿੱਕ ਨੇ ਵੀ ਕੇ ਮੁੜੇ ਬਸ ਧੱਕਾ ਲਾ ਕੇ ਸਟਾਰਟ ਹੋ ਜਾਣਾ ਇਹਨੇ ਤਾਂ। ਇੰਨੇ ਮਾੜੇ ਹਾਲ ਤਾਂ ਹੈ ਨਹੀਂ ਇਹਦੇ ਵਿਚਾਰੇ ਦੇ।
ਮੂਹਰੇ ਨੂੰ ਪੈਂਦਾ ਗੇਰੇ ਵੀ ਸਾਰੇ ਹੀ,
ਨਾ ਪਿੱਛੇ ਨੂੰ, ਹਾਂ ਮੂਹਰੇ ਨੂੰ ਨਿਊਟਰਲ ਹੋਣਾ ਹੈ।
ਸਾਰੇ ਪਿੱਛੇ
ਪਹਿਲਾਂ ਇਹਨੂੰ ਸਟਾਰਟ ਕਰ ਦਈਏ। ਸਰਪੰਚ ਖੜ ਜਾ, ਐ ਨਹੀਂ ਹੋਣਾ, ਆਏ ਨਹੀਂ ਹੋਣਾ ਸਰਪੰਚ ਨੇ।
ਇਹ ਵੀ ਕੱਢਣਾ ਪੈਣਾ ਬਾਹਰ, ਇੱਥੇ ਲੱਗਣਾ।
ਉਹਨੇ ਵੈਲਡਿੰਗ ਸੈੱਟ ਵਾਲਾ ਹੋਣਾ ਕੋਈ ਯਾਰ, ਉਹਦੇ ਕੋਲ ਟਾਂਕਾ ਲੱਗਣਾ, ਇੱਕ ਟਾਂਕਾ ਲਾਉਣਾ ਉਹਨੇ, ਚੱਲ ਇਹਨੇ ਜਦੇ ਸਟਾਰਟ ਹੋ ਜਾਣਾ।
ਪੱਤੀ ਜੀ ਚਾਹੀਦੀ।
ਆ ਜਿਹੜਾ ਸਾਈਜ਼ ਬਣਿਆ ਹੋਇਆ ਛੋਟੇ ਵਾਸਤੇ ਬਣਿਆ ਹੋਇਆ ਉਹਦਾ ਮੇਰਾ ਸਾਲਾ ਉੱਪਰ ਰਹਿ ਜਾਂਦਾ ਇਹ, ਜਿਵੇਂ ਕਿ ਨਾ
ਆ ਗਏ ਜੀ ਟਰਾਈ ਲੈ ਕੇ। ਹਾਂ
ਹਾਂ,
ਇਹ ਇੱਥੇ ਜਾਂਦਾ
ਹਾਂ,
ਮੈਂ ਦੇਖਾ ਮੇਰੇ ਬਰਾਬਰ ਤਾਂ ਨਹੀਂ ਹੈਗਾ।
ਆ ਫੜਾਈ ਚਾਬੀ ਐਸੀ ਦੇ ਦੇ ਮੈਨੂੰ।
ਕੋਈ ਨਹੀਂ, ਮੈਂ ਕਰ ਲੈਂਦਾ।
ਯਾਰ ਕਰਦਾ ਟਰੱਕ ਕਰਦਾ ਸਾਰੇ।
ਜ਼ਿਆਦਾ ਥੋੜਾ ਜਿਹਾ ਪਿੱਛੇ ਨੂੰ ਹੋ ਕੇ ਬਹਿਣਾ ਪੈਣਾ ਤਾਂ ਸੈਟਿੰਗ ਆਉਣੀ ਆ।
ਸੈਟਿੰਗ ਜਿੱਥੇ ਆਉਣੀ ਉੱਥੇ ਹੋਣੀ
ਹਾਂ, ਮੇਰੀ ਸਾਡੀ ਮੰਨਦੇ ਆ ਪ੍ਰੋਪਰ।
ਹਾਂ, ਸਾਡੀ ਐਨ ਸਹੀ ਆ।
ਬੈਠ ਚੱਕ ਲਈ।
ਨਹੀਂ। ਇੱਕ ਤਾਂ ਇਹਨਾਂ ਨੂੰ ਬਾਕੀ
ਕਿਵੇਂ ਰਹੀ ਟੈਸਟ ਡਰਾਈਵ?
ਠੀਕ ਹੈ।
ਠੀਕ ਆ। ਉਧਰ ਉਹਦਾ ਵੀ ਟਾਂਕਾ ਜਿਹਾ ਲਾਉਣਾ ਪੈਣਾ,
ਕਿਆ ਹੋਇਆ?
ਕਿੱਕ ਵਾਲਾ ਟਾਂਕਾ ਜਿਹਾ ਲਾਉਣਾ ਪੈਣਾ।
ਹਾਂ, ਸਟਾਰਟ ਹੋ ਗਿਆ ਤਾਂ
ਨਹੀਂ।
ਕਾਫੀ ਲਾਇਆ ਮੋਟਰਸਾਈਕਲ ਕਰਨਾ ਪੈਣਾ। ਕਮਾਲ ਹੋ ਗਈ ਯਾਰ।
ਹਾਂਜੀ ਸਰਪੰਚ ਸਾਹਿਬ,
ਮੈਂ ਕਹਿੰਦਾ ਸੈਂ ਸੈਂ ਪੈ ਪੈ ਬਹੁਤ ਹੋਣੀ ਹੈ। ਇਹਦੇ ਅੰਦਰ ਨੂੰ ਲੈ ਚੱਲ ਅੰਦਰ।
ਉਹ ਉੱਥੇ ਨੂੰ ਲਿਜਾਓ ਜੀ ਅੰਦਰ ਨੂੰ ਇਹਨੂੰ, ਜਿੱਥੇ ਤੇ ਕੱਢਿਆ ਉੱਥੇ ਪੁੱਜਦਾ ਕਰੋ ਇਹਨੂੰ।
ਹਾਂ, ਤੇ ਆਪਣੇ ਆਪ
ਨਹੀਂ ਨਹੀਂ, ਉਹ ਤਾਰ ਨੂੰ ਖਿੱਚ ਪੈਂਦੀ ਹੋਣੀ, ਤਾਰ ਨੂੰ ਥੋੜਾ। ਹਾਂ, ਲਾ ਦਿਓ ਜੀ ਇਹਨੂੰ ਸਟੈਂਡ ਤੇ।
ਮਤਲਬ ਤੱਕ ਭਜਾਉਣ ਦਾ ਜੀ ਕਰੀ ਜਾਂਦਾ ਹੈ।
ਭਜਾਉਣ ਤਾਂ ਜੀ ਕਰੀ ਜਾਂਦਾ, ਆਪਣੇ ਵਾਲਾ ਮੋਟਰਸਾਈਕਲ ਲਾਵਾਰਸ ਹੋ ਗਿਆ ਉਹ।
ਲਾਵਾਰਸਾ ਹੋ ਗਿਆ, ਪਰ ਚਾਬੀ ਆਪਣੇ ਕੋਲੇ ਹੈ।
ਚਾਬੀ ਆਪਣੇ ਕੋਲ ਹੈ ਉਹਦੀ,
ਉਹਨੂੰ ਨੇੜੇ ਲਿਆ ਵਿਚਾਰੇ ਨੂੰ।
ਮੈਂ ਲੈ ਕੇ ਆਉਂਦਾ।
ਲਓ ਜੀ, ਗੱਲਬਾਤ ਹੋ ਗਈ ਇਹਨਾਂ ਦੇ ਨਾਲ। ਇੱਕ ਛਪੰਜਾ ਦਾ ਪੈਂਦਾ ਜੀ ਵਿੱਚੇ ਸਾਡੇ ਵਾਲਾ ਮੋਟਰਸਾਈਕਲ ਕੱਟ ਕੇ ਇਹ, ਤੇ ਬਾਕੀ ਅੱਗੇ ਜੋ ਵੀ ਪੋਜੀਸ਼ਨ ਹੈਗੀ ਦੇਖਦੇ ਆਂ, ਕਰਕੇ ਸਲਾਹ ਮਸ਼ਵਰਾ ਫਿਰ ਪਹੁੰਚ ਕਰਦੇ ਇਹਨਾਂ ਦੇ ਕੋਲ।